ਪਿਆਰੇ ਕਿਸਾਨ ਵੀਰੋ ਤੇ ਭੈਣੋ, ਇਹ ਗੱਲ ਕਹੀ ਜਾਂਦੀ ਏ ਕਿ ਜਿਹੜੀ ਸ਼ੈ ਮੁਫਤ ਹੁੰਦੀ ਹੈ ਨਾ, ਉਹ ਅਸਲ 'ਚ ਬਹੁਤ ਕੀਮਤੀ ਹੁੰਦੀ ਏ। ਮੇਰਾ ਇਸ਼ਾਰਾ ਏ ਕੁਦਰਤੀ ਵਸੀਲਿਆਂ ਬਾਰੇ। ਕੁਦਰਤੀ ਵਸੀਲੇ ਕੁਦਰਤ ਨੇ ਸਾਨੂੰ ਬਖਸ਼ੇ ਨੇ, ਮੁਫਤ ਬਖਸ਼ੇ ਨੇ, ਚਾਹੇ ਧਰਤੀ ਹੇਠਲਾ ਪਾਣੀ ਹੈ, ਚਾਹੇ ਹਵਾ ਏ। ਤੇ ਇਹਨਾਂ ਦੀ ਕੀਮਤ ਉਹਨਾਂ ਕੋਲ ਪੁੱਛੋ ਜਿਨ੍ਹਾਂ ਨੂੰ ਪਾਣੀ ਲੱਭਦਾ ਨਹੀਂ ਪੀਣ ਵਾਸਤੇ, ਜਿਨ੍ਹਾਂ ਨੂੰ ਹਵਾ ਪਿਓਰ ਨਹੀਂ ਮਿਲਦੀ। ਆਪਾਂ ਪੰਜਾਬ ਸੂਬੇ 'ਚ ਰਹਿੰਦੇ ਹਾਂ, ਪਰਮਾਤਮਾ ਦੀ ਕਿਰਪਾ ਹੈ। ਪਰ ਗੱਲ ਇਹ ਹੈ ਕਿ ਇਹਨਾਂ ਵਸੀਲਿਆਂ ਦੀ ਸੰਭਾਲ ਬੜੀ ਜ਼ਰੂਰੀ ਹੈ। ਜੇ ਸੰਭਾਲ ਨਾ ਕੀਤੀ ਤੇ ਫਿਰ ਪੱਲੇ ਕੱਖ ਨਹੀਂ ਰਹਿਣਾ। ਆਪਾਂ ਤੇ ਸਾਡੀ ਸਾਰੀ ਖੇਤੀ ਤੇ ਹੀ ਆਪਾਂ ਆਧਾਰਿਤ ਸਾਡੀ ਇਕੋਨਮੀ ਹੈ। ਇਸੇ ਕਰਕੇ ਅਸੀਂ ਅੱਜ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਜ਼ਿਕਰ ਕਰਨਾ ਹੈ ਕਿ ਸਾਉਣੀ ਦੀਆਂ ਫਸਲਾਂ 'ਚ ਕੁਦਰਤੀ ਵਸੀਲਿਆਂ ਦੀ ਸੰਭਾਲ ਕਿਵੇਂ ਕਰਨੀ ਹੈ। ਮੇਰੇ ਨਾਲ ਨੇ ਡਾਕਟਰ ਗੁਰਦੀਪ ਸਿੰਘ, ਡਿਪਟੀ ਡਾਇਰੈਕਟਰ ਨੇ, ਜ਼ਿਲ੍ਹਾ ਸਿਖਲਾਈ ਅਫਸਰ, ਜ਼ਿਲ੍ਹਾ ਮੋਗਾ 'ਚ ਆਪਣੀ ਸੇਵਾ ਨਿਭਾਉਣ ਡੇ ਨੇ, ਮਹਿਕਮਾ ਖੇਤੀਬਾੜੀ ਹੈ। ਡਾਕਟਰ ਸਾਹਿਬ, ਕੁਦਰਤੀ ਵਸੀਲੇ ਖੁਸ਼ਹਾਲ ਨੇ, ਵਧੀਆ ਨੇ ਤੇ ਸਾਡੀ ਖੇਤੀ ਖੁਸ਼ਹਾਲ ਹੈ, ਇਹ ਸਿੱਧਾ ਸੰਬੰਧ ਹੈ। ਤੇ ਕੁਦਰਤੀ ਵਸੀਲਿਆਂ ਦੀ ਬੇਕਦਰੀ ਬੜੀ ਹੋਣ ਡਈ ਹੈ। ਤੁਸੀਂ ਮਾਹਿਰ ਹੋ, ਕੁਦਰਤੀ ਵਸੀਲਿਆਂ ਦਾ ਜੋ ਜ਼ਿਕਰ ਕਰਨੇ ਆ ਤੇ ਕਿਹੜੇ ਕਿਹੜੇ ਕੁਦਰਤੀ ਵਸੀਲੇ ਸਮਝਦੇ ਹੋ ਜਿਨ੍ਹਾਂ ਤੇ ਸਿੱਧੇ ਤੌਰ ਤੇ ਸਾਡੀ ਖੇਤੀ ਨਿਰਭਰ ਕਰਦੀ ਹੈ?
ਜਿਹੜਾ ਸਾਡਾ ਦੇਸ਼ ਹੈ ਉਹ ਪਹਿਲੀ ਗੱਲ ਤੇ ਉਹ ਖੇਤੀ ਪ੍ਰਧਾਨ ਜਿਹੜਾ ਉਹ ਦੇਸ਼ ਹੈ, ਤੇ ਜਿਹੜੀ ਖੇਤੀ ਆ ਉਹ ਪਾਣੀ ਤੇ ਨਿਰਭਰ ਕਰਦੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਹਿਲੀ ਜਿਹੜੀ ਸੱਭਿਅਤਾ ਆ ਜਿਹੜੀਆਂ ਸਾਡੀਆਂ ਪਲੀਆਂ ਨੇ ਜਾਂ ਜਿੱਥੋਂ ਮਨੁੱਖਤਾ ਦਾ ਜਨਮ ਹੋਇਆ ਵਾ, ਜਿਵੇਂ ਕਿ ਆਮ ਕਰਕੇ ਕਿਹਾ ਜਾਂਦਾ ਕਿ ਅਫਰੀਕਾ ਦੇ ਵਿੱਚ ਜਿਹੜਾ ਵਾ ਉੱਥੋਂ ਸਾਰੇ ਅਸੀਂ ਲੋਕ ਜਿਹੜੇ ਆ ਉਹ ਆਏ ਆ, ਉੱਥੇ ਜਿਹੜਾ ਉਹ ਜਨਮ ਹੋਣ ਦਾ ਕਾਰਨ ਪਾਣੀ ਸੀ, ਤੇ ਕਿਉਂਕਿ ਉੱਥੇ ਪਾਣੀ ਖਤਮ ਹੋ ਗਿਆ ਤੇ ਉਹ ਜਿਹੜੀਆਂ ਸੱਭਿਅਤਾਵਾਂ ਜਿਹੜੀਆਂ ਸਾਰੀਆਂ ਹੀ ਦੁਨੀਆ ਦੇ ਵਿੱਚ ਖੰਡਰ ਗਈਆਂ। ਇਸੇ ਤਰ੍ਹਾਂ ਹੀ ਤੁਸੀਂ ਮਿਸਰ ਦੀ ਸੱਭਿਅਤਾ ਵੀ ਆਪਾਂ ਛੋਟੇ ਹੁੰਦੇ ਸਕੂਲਾਂ ਦੇ ਵਿੱਚੋਂ ਪੜ੍ਹਦੇ ਰਹੇ ਹਾਂ, ਨੀਲ ਘਾਟੀ ਦੀ ਜਿਹੜੀ ਸੱਭਿਅਤਾ। ਸੋ ਇਹ ਜੀਵਨ ਜਿਹੜਾ ਵਾ ਉਹ ਪਾਣੀ ਦੇ ਨਾਲ ਜਿਹੜਾ ਨਿਰਭਰ ਆ, ਤੇ ਕਿਉਂਕਿ ਖਾਣ ਵਾਸਤੇ ਸਾਨੂੰ ਰੋਟੀ ਚਾਹੀਦੀ ਆ, ਸੋ ਉਹ ਰੋਟੀ ਜਿਹੜੀ ਆ ਉਹ ਪਾਣੀ ਤੋਂ ਮਿਲਦੀ ਸੀ।
ਬਿਲਕੁਲ
ਇਸ ਕਰਕੇ ਪਾਣੀ ਇੱਕ ਇਸ ਤਰ੍ਹਾਂ ਦਾ ਇੱਕ ਅਜਿਹਾ ਸੋਮਾ ਕੁਦਰਤ ਨੇ ਜਿਹੜਾ ਸਾਨੂੰ ਬਖਸ਼ਿਸ਼ ਕੀਤਾ ਹੈ ਕਿ ਇਸ ਤੋਂ ਬਗੈਰ ਜਿਹੜੀ ਸਾਡੀ ਖੇਤੀ ਆ ਉਹ ਸੰਭਵ ਨਹੀਂ ਹੈਗੀ। ਸੋ ਖੇਤੀ ਦੇ ਨਾਲ ਜਿਹੜਾ ਉਹ ਪਾਣੀ ਦਾ ਬਹੁਤ ਗੂੜ੍ਹਾ ਸੰਬੰਧ ਹੈ।
ਬਿਲਕੁਲ ਬਿਲਕੁਲ ਡਾਕਟਰ ਗੁਰਦੀਪ ਸਿੰਘ ਜੀ, ਇਹ ਗੱਲ ਬਿਲਕੁਲ ਵਾਜਬ ਤੁਸੀਂ ਦੱਸੀ ਹੈ ਕਿ ਜਿਹੜੀ ਖੇਤੀ ਹੈ ਉਹ ਸਿੱਧਾ ਉਹਦਾ ਪਾਣੀ ਨਾਲ ਸੰਬੰਧ ਤੇ ਹੈ ਹੀ ਹੈ, ਨਾਲ ਦੇ ਨਾਲ ਵਾਤਾਵਰਨ ਵੀ ਬੜਾ ਮਹੱਤਵਪੂਰਨ ਰੋਲ ਅਦਾ ਕਰਦਾ ਹੈ। ਇਹਦਾ ਵੀ ਸਾਫ਼ ਸੁਥਰਾ ਹੋਣਾ ਬੜਾ ਜ਼ਰੂਰੀ ਹੈ। ਔਰ ਇਹ ਸਾਰਾ ਉਪਰਾਲਾ ਜਿਹੜਾ ਇਹ ਸਾਡੇ ਖੇਤੀ ਤਕਨੀਕਾਂ ਦੇ ਯਤਨ ਨਾਲ ਹੀ ਇਹ ਨਿਬੜੇ ਚੜ੍ਹਨਾ। ਅੱਛਾ, ਹੁਣ ਤੁਸੀਂ ਮਾਹਿਰ ਹੋ, ਥੋੜ੍ਹਾ ਜਿਹਾ ਸਾਨੂੰ ਨਾ ਪਾਣੀ ਬਾਰੇ ਦੱਸੋ ਵੀ ਸਾਡੇ ਜ਼ਮੀਨ ਹੇਠਲੇ ਪਾਣੀ ਦੇ ਭੰਡਾਰ ਕਹਿੰਦੇ ਮੁੱਕਣ ਜਾਂ ਮੁੱਕਦੇ ਜਾਣ ਡੇ ਹੈ, ਬਹੁਤ ਡੂੰਘੇ ਬੋਰ ਸਾਨੂੰ ਕਰਵਾਉਣੇ ਪੈ ਰਹੇ ਹੈ। ਤੁਹਾਡੇ ਮੁਤਾਬਕ ਸਥਿਤੀ ਕੀ ਹੈ ਪਾਣੀ ਦੀ, ਕੀ ਕਹਿਣਾ ਚਾਹੋਗੇ?
ਜੇ ਆਪਾਂ ਜਿਹੜੀ ਸਾਡੇ ਕੋਲ ਗ੍ਰੀਨ ਰੈਵੋਲਿਊਸ਼ਨ ਦੀ ਗੱਲ ਕਰੀਏ, ਆਪਾਂ ਹਰੀ ਕ੍ਰਾਂਤੀ ਦੀ, ਉਸ ਵੇਲੇ ਸੰਨ ਸੱਠ ਦੇ ਆਸ-ਪਾਸ ਜਿਹੜਾ ਵਾ ਤਕਰੀਬਨ ਅੱਠ ਫੁੱਟ ਤੇ ਪਾਣੀ ਸੀ, ਤੇ ਅੱਜ ਜਿਹੜਾ ਸਾਨੂੰ ਜਿਹੜਾ ਵਾ ਉਹ ਪਾਣੀ ਬੜਾ ਈਜ਼ੀਲੀ ਉੱਤੇ ਸੀ, ਮੋਨੋਬਲੋਕ ਮੋਟਰਾਂ ਜਿਹੜੀਆਂ ਸੀ ਕੰਮ ਆਉਂਦੀਆਂ ਸੀ, ਤੇ ਅੱਜ ਜਿਹੜਾ ਪਾਣੀ ਆ ਸਾਨੂੰ ਦੋ ਸੌ ਫੁੱਟ ਤੋਂ ਥੱਲੇ ਜਿਹੜਾ ਉਹ ਅਸੀਂ ਬੋਰ ਕਰਦੇ ਹਾਂ, ਤੇ ਜੇ ਬੋਰ ਸਾਨੂੰ ਹੋਰ ਡੂੰਘਾ ਕਰਨਾ ਪੈਂਦਾ, ਪੰਜ ਸੌ ਫੁੱਟ ਤੱਕ ਵੀ ਜਿਹੜਾ ਸਾਡਾ ਚਲੇ ਗਿਆ ਵਾ।
ਅੱਛਾ
ਤੇ ਆਉਣ ਵਾਲੇ ਪੰਦਰਾਂ ਸਾਲਾਂ ਦੇ ਵਿੱਚ ਜਿਹੜੇ ਸਾਡੇ ਮਾਹਿਰ ਨੇ ਇਸ ਪਾਣੀ ਦੇ, ਉਹ ਇਹ ਦੱਸਦੇ ਨੇ ਕਿ ਵੀਹ ਸੌ ਉਨਤਾਲੀ ਤੱਕ, ਯਾਨੀ ਕਿ ਪੰਦਰਾਂ ਸਾਲਾਂ ਦੇ ਵਿੱਚ ਇਹ ਪਾਣੀ ਜਿਹੜਾ ਵਾ ਇਹ ਉਹ ਖਤਮ ਹੋ ਜਾਵੇਗਾ।
ਅੱਛਾ,
ਖਤਮ ਦਾ ਭਾਵ ਇਹ ਨਹੀਂ ਹੈ ਕਿ ਬਿਲਕੁਲ ਤੁਹਾਨੂੰ ਪਾਣੀ ਲੱਭੇਗਾ ਨਹੀਂ ਗਾ, ਬਲਕਿ ਸਾਡੀ ਪਹੁੰਚ ਤੋਂ ਬਾਹਰ ਹੋ ਜਾਏਗਾ, ਕਿਉਂਕਿ ਅੱਜ ਤੇ ਅਸੀਂ ਉਹ ਮੋਟਰਾਂ ਡੂੰਘੀਆਂ ਕਰੀ ਜਾਂਦੇ ਹਾਂ ਕਰੀ ਜਾਂਦੇ ਹਾਂ, ਪਰ ਕੋ ਪੱਤਨ ਜਿਹੜੇ ਜ਼ਮੀਨ ਕੁਦਰਤ ਨੇ ਸਾਨੂੰ ਜਿਹੜੀ ਇਹ ਪਾਣੀ ਬਖਸ਼ਿਆ ਵਾ, ਜਿਹੜਾ ਧਰਤੀ ਹੇਠਲੇ ਪਾਣੀ, ਉਹ ਪੱਤਨਾਂ ਦੇ ਵਿੱਚ ਆ, ਸੋ ਉਹ ਪੱਤਨ ਜਿਹੜਾ ਵਾ ਉਹ ਉਹ ਖਤਮ ਹੋ ਜਾਵੇਗਾ। ਜੇ ਇਸ ਤੋਂ ਅੱਗੇ ਜਾਈਏ ਤਾਂ ਜੇ ਮੰਨ ਲਓ ਕਿ ਸਾਡੇ ਕੋਲ ਕੋਈ ਸਤਾਰਾਂ ਬਿਲੀਅਨ ਕਿਊਬਿਕ ਮੀਟਰ ਜਿਹੜਾ ਆਪਾਂ ਬਿਲੀਅਨ ਕਿਊਬਿਕ ਮੀਟਰ 'ਚ ਪਾਣੀ ਦੀ ਜਿਹੜੀ ਆ ਉਹ ਮਿਣਤੀ ਕੀਤੀ ਜਾਂਦੀ ਆ, ਆਮ ਭਾਸ਼ਾ ਦੇ ਵਿੱਚ ਗੱਲ ਕਰੀਏ ਤੇ ਇਹ ਉਹ ਜਿੱਦਾਂ ਬੈਂਕ ਦੇ ਵਿੱਚ ਆਪਾਂ ਐਫ ਡੀਆਂ ਕਰਾਉਂਦੇ ਆ ਉੱਦਾਂ ਹੀ ਆ।
ਹਾਂ,
ਤੇ ਜੇ ਸਤਾਰਾਂ ਜਿਹੜੇ ਰੁਪਈਏ ਆਪਾਂ ਕੋਈ ਐਫ ਡੀਆਂ ਕਰਾਉਂਦੇ ਆ ਤੇ ਸਤਾਰਾਂ ਰੁਪਈਏ ਅਸੀਂ ਉੱਥੋਂ ਲੈ ਸਕਦੇ ਹਾਂ, ਤੇ ਅਸੀਂ ਲੈ ਕਿੰਨੇ ਰਹੇ ਹਾਂ? ਅਠਾਈ ਰੁਪਈਏ।
ਓਹੋ।
ਤੇ ਇਹਦਾ ਮਤਲਬ ਇਹ ਆ ਕਿ ਜੋ ਸਾਡਾ ਪ੍ਰਿੰਸੀਪਲ ਆ ਬੈਂਕ ਦੇ ਵਿੱਚ, ਜਾਂ ਪਹਿਲਾਂ ਸਾਡੇ ਪੈਸੇ ਜਮ੍ਹਾਂ ਕਰਾਏ ਆ, ਜਿਸ ਤੋਂ ਸਾਨੂੰ ਸਤਾਰਾਂ ਰੁਪਈਏ ਇੰਟਰਸਟ ਆ ਰਿਹਾ ਵਾ, ਤੇ ਆਪਾਂ ਹਰ ਮਹੀਨੇ ਜਿਹੜਾ ਉਹ ਕਢਾਈ ਜਾ ਰਹੇ ਹਾਂ ਅਠਾਈ ਰੁਪਈਏ, ਤੇ ਫਿਰ ਉਹ ਇਹਦਾ ਮਤਲਬ ਇਹ ਆ ਕਿ ਸਾਡਾ ਪ੍ਰਿੰਸੀਪਲ ਵੀ ਖਤਮ ਹੋ ਜਾਊਗਾ। ਸੋ ਸਤਾਰਾਂ ਮਿਲੀਅਨ ਜਿਹੜਾ ਬਿਲੀਅਨ ਕਿਊਬਿਕ ਮੀਟਰ ਜਿਹੜਾ ਪਾਣੀ ਆ, ਅਠਾਈ ਬਿਲੀਅਨ ਕਿਊਬਿਕ ਮੀਟਰ ਪਾਣੀ ਜਿਹੜਾ ਉਹ ਅਸੀਂ ਜ਼ਮੀਨ ਚੋਂ ਕੱਢੀ ਜਾ ਰਹੇ ਹਾਂ।
ਸੋ ਸੋ ਗੱਲ ਬਿਲਕੁਲ ਤੁਹਾਡੀ, ਹਾਂਜੀ, ਛਿਆਹਠ ਪਰਸੈਂਟ।
ਉਹ ਜਿਹੜੀ ਜਿਹੜੀ ਸਰ ਗੁਲਾਟੀ ਸਾਹਿਬ ਦਰ ਜਿਹੜੀ ਆ ਉਹ ਇੱਕ ਸੌ ਛਿਆਹਠ ਪਰਸੈਂਟ ਆ।
ਔਰ ਦੇਖੋ ਇਹ ਗੱਲ ਬਿਲਕੁਲ ਸਪਸ਼ਟ, ਇਹ ਜਿਹੜੇ ਨੁਕਤੇ ਦੱਸੇ ਡਾਕਟਰ ਸਾਹਿਬ ਨੇ, ਬਿਲਕੁਲ ਸਪਸ਼ਟ ਨਜ਼ਰ ਆਉਣ ਡਿਆ ਕਿ ਜੇ ਇਸੇ ਰਫ਼ਤਾਰ ਨਾਲ ਤੁਰਦੇ ਰਹੇ ਤੇ ਫਿਰ ਗੱਲ ਉਹੀ ਹੈ ਕਿ ਉਹੀ ਜਿਹੜੀ ਗੱਲ ਹੈ ਵੀ ਦੂਰ ਦੁਰਾਡੇ ਪਾਣੀ ਤੱਕ ਪੀਣ ਵਾਸਤੇ ਨਹੀਂ ਲੱਭਣਾ, ਤੇ ਫਿਰ ਰੇਗਿਸਤਾਨ ਬਾਰੇ ਵੀ ਚਰਚਾ ਚੱਲਣ ਡਈ ਵੀ ਪੰਜਾਬ 'ਚ ਰੇਗਿਸਤਾਨ ਬਣਨ ਦੀ ਸੰਭਾਵਨਾ ਬਣਨ ਡਈ ਹੈ। ਹੁਣ ਵੀ ਆਪਾਂ ਜੇ ਕੋਸ਼ਿਸ਼ ਕਰੀਏ ਸੰਭਲ ਸਕਨੇ ਹਾਂ, ਤਕਨੀਕਾਂ ਦੇ ਨਾਲ ਹੀ ਸੰਭਲਿਆ ਜਾ ਸਕਦਾ ਪਿਆਰੇ ਕਿਸਾਨ ਵੀਰੋ। ਸੋ ਇਸੇ ਕਰਕੇ ਅੱਜ ਦੀ ਇਹ ਜਿਹੜੀ ਚਰਚਾ ਅਸੀਂ ਰੱਖੀ ਏ, ਕਾਰਨ ਇਹੋ ਹੀ ਏ ਕਿ ਆਪਾਂ ਸਾਉਣੀ ਰੁੱਤ ਦੇ ਵਿੱਚ ਫਸਲਾਂ ਨੂੰ ਕਿਵੇਂ ਬੀਜਣਾ ਹੈ, ਕਿਸ ਢੰਗ ਨਾਲ ਬੀਜਣਾ ਤਾਂ ਕਿ ਪਾਣੀ ਦੀ ਬਚਤ ਕੀਤੀ ਜਾ ਸਕੇ। ਅੱਛਾ, ਹੁਣ ਡਾਕਟਰ ਗੁਰਦੀਪ ਸਿੰਘ ਜੀ, ਜੇ ਅਸੀਂ ਝਾਤ ਮਾਰੀਏ ਆਪਣੇ ਫਸਲੀ ਚੱਕਰ ਵੱਲ ਤੇ ਸਾਡੇ ਕੋਲ ਨਜ਼ਰ ਆਉਂਦੀ ਝੋਨੇ ਦੀ ਫਸਲ।
ਔਰ ਇਹ ਅਕਸਰ ਮਾਹਿਰ ਕਹਿੰਦੇ ਨੇ ਵੀ ਝੋਨਾ ਸਾਡੇ ਪੰਜਾਬ ਦੀ ਫਸਲ ਨਹੀਂ ਹੈ ਔਰ ਇਹ ਸਾਡੇ ਸੂਬੇ 'ਚ ਸਾਉਣੀ ਰੁੱਤ 'ਚ ਬੀਜੀ ਜਾਂਦੀ ਏ। ਤੇ ਜੇ ਗੱਲ ਕਰੀਏ ਪਾਣੀ ਦੀ, ਤੇ ਕਿੰਨੇ ਕਰੋੜਾਂ ਲੀਟਰ ਪਾਣੀ ਜਿਹੜਾ ਝੋਨੇ ਨੂੰ ਪਾਲਣ ਵਾਸਤੇ ਲੱਗਦਾ, ਕਿੰਨੇ ਕੱਦੂ ਦੇਖੋ ਹੁੰਦਾ, ਕਿੰਨਾ ਪਾਣੀ ਜਿਹੜਾ ਉਹ ਪੂਰਾ ਛੱਪੜ ਹੀ ਬਣ ਜਾਂਦਾ ਸੀ ਪੰਜਾਬ ਦੇ ਪਾਸੇ ਦੇ। ਸੋ ਇਸ ਪੱਖੋਂ ਤੁਸੀਂ ਮਾਹਿਰ ਹੋ, ਜੇ ਝੋਨਾ ਦੇਖੋ ਕਿਸਾਨ ਨੇ ਬੀਜਣਾ, ਲੋੜ ਵੀ ਹੈ, ਪੱਕਾ ਭਾਅ ਵੀ ਕਿਸਾਨ ਨੂੰ ਮਿਲਦਾ, ਕਿਸਾਨ ਛੱਡ ਵੀ ਨਹੀਂ ਸਕਦਾ, ਕੀ ਕਿਸਾਨ ਕਰੇ ਕਿ ਝੋਨੇ ਦੀ ਫਸਲ ਵੀ ਲਾ ਲਈਏ ਤੇ ਪਾਣੀ ਵੀ ਬਚ ਜਾਵੇ?
ਜੇ ਆਪਾਂ ਇੱਕ ਝਾਤ ਮਾਰੀਏ ਤੇ ਤਕਰੀਬਨ ਇੱਕ ਲੱਖ ਤੇ ਨੱਬੇ ਹਜ਼ਾਰ ਹੈਕਟੇਅਰ ਜਿਹੜਾ, ਤਕਰੀਬਨ ਦੋ ਲੱਖ ਹੈਕਟੇਅਰ ਸਾਡੇ ਕੋਲ ਰਕਬਾ ਹੁੰਦਾ ਸੀ ਉੱਨੀ ਸੌ ਸੱਠ ਦੇ ਵਿੱਚ। ਅੱਜ ਸਾਡੇ ਕੋਲ ਇਕੱਤੀ ਲੱਖ ਤੋਂ ਵੱਧ ਹੈਕਟੇਅਰ ਜਿਹੜੇ ਨਾ ਇਹ ਰਕਬਾ ਜਿਹੜਾ ਚਲੇ ਗਿਆ ਵਾ। ਸੋ ਇੰਨਾ ਪੰਦਰਾਂ ਗੁਣਾ ਜਿਹੜਾ ਇਹ ਜਿਹੜਾ ਝੋਨੇ ਦਾ ਹੇਠ ਰਕਬਾ ਆਉਣਾ ਇੱਕ ਬੜੀ ਵੱਡੀ ਗੱਲ ਆ ਔਰ ਬੜੀ ਵੱਡੀ ਹੁਣ ਅੱਜ ਦੀ ਸਮੇਂ ਦੇ ਵਿੱਚ ਸਾਡੇ ਵਾਸਤੇ ਇੱਕ ਸਮੱਸਿਆ ਵੀ ਆ। ਉਹਦਾ ਕਾਰਨ ਇਹ ਆ ਕਿ ਝੋਨੇ ਦੇ ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ ਪੰਜ ਹਜ਼ਾਰ ਤੱਕ ਜਿਹੜਾ ਲੀਟਰ ਪਾਣੀ ਜਿਹੜਾ ਉਹ ਜ਼ਮੀਨ ਦੇ ਵਿੱਚੋਂ ਕੱਢਣਾ ਪੈਂਦਾ। ਅਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਪਾਣੀ ਅਸੀਂ ਕੱਢਦੇ ਹਾਂ, ਜ਼ਿਆਦਾਤਰ ਪਾਣੀ ਜਿਹੜਾ ਜ਼ਮੀਨ ਚੋਂ ਕੱਢਦੇ ਹਾਂ। ਜਿਹੜੀ ਸਿੰਚਾਈ ਆ ਉਹ ਨਹਿਰਾਂ ਦੇ ਰਾਹੀਂ ਬਹੁਤ ਸਾਡੇ ਇੱਥੇ ਘੱਟ ਆ, ਤਕਰੀਬਨ ਜਿਹੜਾ ਵਾ ਉਹ ਅਠਾਈ ਪਰਸੈਂਟ ਜਿਹੜੀ ਆ ਉਹ ਨਹਿਰੀ ਰਾਹੀਂ ਪਾਣੀ ਨਾਲ, ਅਤੇ ਬਾਕੀ ਜਿਹੜਾ ਟਿਊਬਵੈੱਲ ਧਰਤੀ ਦੇ ਵਿੱਚ ਅਸੀਂ ਬੋਰ ਕਰਕੇ ਜਿਹੜੇ ਆ ਉਹ ਅਸੀਂ ਕੱਢਦੇ ਹਾਂ। ਅਤੇ ਬੋਰ ਜਿਹੜੇ ਆ ਤਕਰੀਬਨ ਇਸ ਵੇਲੇ ਜਿਹੜੇ ਆ ਉਹ ਸਾਡੇ ਕੋਲ ਚੌਦਾਂ ਲੱਖ ਬੋਰ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਹੋ ਚੁੱਕੇ ਨੇ। ਸੋ ਲਗਾਤਾਰ ਉਹ ਵੱਡੇ ਬੋਰ ਨੇ, ਪਾਣੀ ਨਿਕਲਦਾ ਜਾ ਰਿਹਾ, ਉਹ ਖਤਮ ਹੁੰਦਾ ਜਾ ਰਿਹਾ। ਸੋ ਝੋਨੇ ਨੂੰ ਪੈਦਾ ਕਰਨ ਵਾਸਤੇ ਪਾਣੀ ਜਿਹੜਾ ਬਹੁਤ ਹੈ ਬਾਕੀ ਫਸਲਾਂ ਦੇ ਮੁਕਾਬਲੇ, ਅਤੇ ਝੋਨਾ ਸਾਡੇ ਪੰਜਾਬ ਦੀ ਮੁੱਖ ਫਸਲ ਹੈ। ਇਹਦੇ ਵਿੱਚ ਇਸ ਕਰਕੇ ਸਾਨੂੰ ਇਹ ਜਿਹੜੀ ਸਮੱਸਿਆ ਵਾ ਕਿ ਉਹ ਪਾਣੀ ਬਹੁਤ ਜ਼ਿਆਦਾ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਪਾਣੀ ਜਿਹੜਾ ਪਾਣੀ ਵੇਚੀ ਜਾ ਰਹੇ ਆ, ਇਹ ਬਿਲਕੁਲ ਤੁਹਾਡੀ ਗੱਲ ਠੀਕ ਆ। ਜੇ ਆਪਾਂ ਇਹਦੇ 'ਤੇ ਹਿਸਾਬ ਕਿਤਾਬ ਲਿਆ ਜਾਵੇ ਤੇ ਉਹ ਚੌਲਾਂ ਦੇ ਹਿਸਾਬ ਨਾਲ ਤੇ ਪਾਣੀ ਕਰੋੜਾਂ ਰੁਪਈਏ ਦਾ ਪਾਣੀ ਜਿਹੜਾ ਪੰਜਾਬ ਚੋਂ ਬਾਹਰਲੇ ਦੇਸ਼ਾਂ ਨੂੰ ਜਾਈ ਜਾ ਰਿਹਾ।
ਡਾਕਟਰ ਸਾਹਿਬ, ਗੱਲ ਦੇਖੋ, ਮੈਂ ਹੁਣ ਮੇਰੇ ਮਨ 'ਚ ਬੜਾ ਆਉਣ ਡਿਆ ਵੀ ਝੋਨੇ ਦੀ ਫਸਲ ਤੇ ਕਿਸਾਨ ਨੇ ਬੀਜਣੀ ਬੀਜਣੀ, ਕਾਰਨ ਕੀ ਹੈ ਕਿ ਵੱਧੀ ਆਬਾਦੀ ਏ, ਢਿੱਡ ਵੀ ਭਰਨਾ ਹੈ, ਚੌਲ ਵੀ ਚਾਹੀਦੇ ਨੇ, ਤੇ ਕਿਸਾਨ ਦੀ ਮਾਲੀ ਹਾਲਤ ਵੀ ਦੇਖੀਏ ਤੇ ਝੋਨੇ ਨਾਲ ਸਿੱਧੀ ਜੁੜੀ ਜੇ, ਭਾਅ ਪੱਕਾ ਏ ਤੇ ਕਿਸਾਨ ਨੂੰ ਵੀ ਪੈਸੇ ਲੱਭਦੇ ਆ। ਹੁਣ ਨੁਕਤਾ ਇੱਥੇ ਆਉਂਦਾ ਕਿ ਝੋਨਾ ਕਿਵੇਂ ਬੀਜੀਏ, ਕਿੱਦਾਂ ਆਪਾਂ ਪਾਣੀ ਬਚਾਈਏ। ਮਕਸਦ ਇਹ ਹੈ ਤਾਂ ਕਿ ਆਪਾਂ ਸਾਉਣੀ ਰੁੱਤ ਦੇ ਵਿੱਚ ਝੋਨੇ ਨੂੰ ਕਾਮਯਾਬ ਕਾਸ਼ਤ ਕਰ ਸਕੀਏ। ਤੁਸੀਂ ਮਾਹਿਰ ਹੋ, ਕਿਵੇਂ ਪਾਣੀ ਬਚਾਇਆ ਜਾ ਸਕਦਾ ਝੋਨੇ ਦੀ ਫਸਲ? ਜੇ ਉਹ ਨੁਕਤੇ ਕੋਲ ਝੋਨੇ ਦੀ ਫਸਲ ਸਾਡੇ ਕਿਸਾਨ ਨੇ ਪਨੀਰੀ ਵੀ ਬੀਜਣੀ ਹੈ, ਯੋਜਨਾ ਵੀ ਬਣਾਉਣੀ ਹੈ, ਕਿਹੜੇ ਕਿਹੜੇ ਖਾਸ ਨੁਕਤੇ ਜਿਹਨਾਂ ਨੂੰ ਆਪਾਂ ਧਿਆਨ ਤੇ ਦਈਏ ਤਾਂ ਕਿ ਝੋਨੇ ਦੀ ਫਸਲ ਵੀ ਕਾਮਯਾਬੀ ਨਾਲ ਪੈਦਾ ਹੋ ਜਾਵੇ ਤੇ ਸਾਡਾ ਪਾਣੀ ਬਚ ਜਾਵੇ, ਨਾ ਹਿੰਗ ਲੱਗੇ ਨਾ ਫਟਕੜੀ, ਤੇ ਰੰਗ ਵੀ ਸਾਡਾ ਚੋਖਾ ਹੋ ਜਾਵੇ।
ਝੋਨੇ ਨੂੰ ਛੱਡਣਾ ਜਿਹੜਾ ਉਹ ਬਹੁਤ ਔਖਾ, ਭਾਵੇਂ ਕਿ ਮਾਹਿਰ ਇਹ ਦੱਸਦੇ ਨੇ ਕਿ ਫਸਲੀ ਭਿੰਨਤਾ ਜਿਹੜੀ ਆ, ਝੋਨੇ ਦਾ ਬਦਲ ਜਿਹੜਾ ਇੱਕ ਸਮੇਂ ਦੀ ਲੋੜ ਆ, ਪਰੰਤੂ ਇੱਕਦਮ ਇਸ ਫਸਲ ਨੂੰ ਛੱਡਣਾ, ਦੂਜੀਆਂ ਫਸਲਾਂ ਨੂੰ ਲੈ ਕੇ ਆਉਣਾ, ਕਿਉਂਕਿ ਝੋਨਾ ਸਾਡੇ ਰਚ ਚੁੱਕਾ, ਸਾਡੇ ਸਾਹਾਂ ਦੇ ਵਿੱਚ ਜਿਹੜਾ ਰਚ ਚੁੱਕਾ ਇਹ ਫਸਲ ਜਿਹੜੀ, ਠੀਕ ਹੈ।
ਹਾਂ
ਉਦੋਂ ਸਮੇਂ ਦੀ ਲੋੜ ਸੀ, ਸਾਨੂੰ ਅੰਨ ਦੀ ਸਮੱਸਿਆ ਸੀ, ਲੋਕਾਂ ਨੇ ਬੜੀ ਮਿਹਨਤ ਕਰਕੇ ਇਸ ਦੀ ਤਕਨੀਕ ਝੋਨੇ ਦੀ ਨੂੰ ਜਿਹੜਾ ਵਾ ਉਹ ਇਹਦੇ ਵਿੱਚ ਮਹਾਰਤ ਫੈਸਲ ਹਾਸਲ ਕੀਤੀ ਹੈ। ਪਰੰਤੂ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜੇ ਰਕਬਾ ਛੱਡਿਆ ਨਹੀਂ ਜਾ ਸਕਦਾ, ਇੰਨਾ ਘਟਾਇਆ ਨਹੀਂ ਜਾ ਸਕਦਾ, ਤਾਂ ਫਿਰ ਝੋਨੇ ਨੂੰ ਪੈਦਾ ਕਿਵੇਂ ਕੀਤਾ ਜਾਵੇ ਤਾਂ ਕਿ ਪਾਣੀ ਸਾਡਾ ਜਿਹੜਾ ਉਹ ਬਚੇ। ਸੋ ਉਹਦੇ ਵਿੱਚ ਗੁਲਾਟੀ ਸਾਹਿਬ, ਪਹਿਲੀ ਗੱਲ ਤੇ ਇਹ ਆ ਕਿ ਕੁਝ ਸਮਾਂ ਪਹਿਲਾਂ ਜਿਹੜਾ ਇੱਕ ਕਾਨੂੰਨ ਬਣਿਆ ਸੀ, Punjab Preservation of Subsoil Water Act ਦੋ ਹਜ਼ਾਰ ਨੌ, ਉਹਦੇ ਵਿੱਚ ਵੀ ਸਮੇਂ ਸਿਰ ਝੋਨੇ ਦੀ ਲਵਾਈ, ਉਹਦੇ ਨਾਲ ਕਾਫੀ ਸਾਡਾ ਪਾਣੀ ਦਾ ਜਿਹੜਾ ਪੱਧਰ ਸੀ ਤਕਰੀਬਨ ਅੱਧਾ ਮੀਟਰ ਜਿਹੜਾ ਉਹ ਥੱਲੇ ਜਾ ਰਿਹਾ ਸੀ, ਉਹਦੇ ਨਾਲ ਜਿਹੜੀ ਉਹ ਠੱਲ ਪਈ ਹੈ ਅਤੇ ਉਹ ਪਾਣੀ ਸਾਡਾ ਬਚ ਗਿਆ। ਜਿਹੜੀ ਜ਼ਮੀਨ ਦੇ ਹੇਠਾਂ ਪਾਣੀ ਜਾਣ ਦੀ ਦਰ ਸੀ, ਉਹਦੇ ਵਿੱਚ ਜਿਹੜੀ ਆ ਕਾਫੀ ਸੁਧਾਰ ਹੋਇਆ। ਦੂਜੀ ਗੱਲ ਹੁਣ ਰਹਿ ਗਈ ਝੋਨੇ ਦੀ। ਝੋਨੇ ਦੇ ਵਿੱਚ ਹੀ ਆਪਾਂ ਬਹੁਤ ਸਾਰੇ ਕਾਸ਼ਤ ਦੇ ਤਰੀਕਿਆਂ ਦੇ ਨਾਲ ਜਿਹੜੀਆਂ ਕਿਸਮਾਂ ਵਾ ਉਹਨਾਂ ਦੀ ਸਹੀ ਚੋਣ ਦੇ ਕਰਕੇ ਅਸੀਂ ਬਾਕੀ ਉਹਦੇ ਪ੍ਰਬੰਧਾਂ ਨੂੰ ਕਰਕੇ ਪਾਣੀ ਜਿਹੜਾ ਅਸੀਂ ਬਚਾ ਸਕਦੇ ਹਾਂ। ਜਿਵੇਂ ਕਿ ਕਾਸ਼ਤ ਦੇ ਤਰੀਕਿਆਂ ਦੀ ਤੁਸੀਂ ਗੱਲ ਕੀਤੀ ਆ, ਉਹਦੇ ਵਿੱਚ ਇਸ ਤਰ੍ਹਾਂ ਦੇ ਤਰੀਕੇ ਹੁਣ ਆ ਗਏ ਨੇ ਕਿ ਸਾਨੂੰ ਕੱਦੂ ਕਰਨ ਦੀ ਲੋੜ ਹੀ ਨਹੀਂ ਪੈਂਦੀ। ਭਾਵੇਂ ਕਿ ਕੱਦੂ ਜਿਹੜਾ ਵਾ ਉਹ ਮਾਹਿਰਾਂ ਵੱਲੋਂ ਇਸ ਕਰਕੇ ਸਲਾਹ ਦਿੱਤੀ ਗਈ ਵੀ ਇਹਦੇ ਨਾਲ ਪਾਣੀ ਬਚਦਾ ਸੀ, ਪਰੰਤੂ ਹੁਣ ਕਿਉਂਕਿ ਨਵੇਂ ਦਿਨ ਨਵੀਂ ਤਕਨੀਕ ਆ ਰਹੀ ਹੈ ਸਾਡੇ ਕੋਲ, ਅਤੇ ਬਹੁਤ ਸਾਰੇ ਕਿਸਾਨਾਂ ਦੇ ਤਜਰਬੇ ਸਾਨੂੰ ਦੱਸਦੇ ਨੇ ਕਿ ਕੱਦੂ ਕਰਨ ਦੀ ਲੋੜ ਨਹੀਂ, ਕੱਦੂ ਤੋਂ ਬਗੈਰ ਵੀ ਜਿਹੜਾ ਪਾਣੀ ਬਚਾਇਆ ਜਾ ਸਕਦਾ। ਇਸੇ ਤਰ੍ਹਾਂ ਹੀ ਜਿਹੜੀ ਕਿਸਮਾਂ ਦੀ ਚੋਣ ਆ, ਇਹੋ ਜਿਹੀਆਂ ਪੰਜਾਹ ਜਿਹੜੀਆਂ ਮਾਹਿਰਾਂ ਨੇ ਸਾਨੂੰ ਕਿਸਮਾਂ ਦਿੱਤੀਆਂ, ਪੀ ਆਰ ਇੱਕ ਸੌ ਛੱਬੀ ਕਿਸਮ ਆ, ਪੰਦਰਾਂ ਸੌ ਨੌ ਕਿਸਮ ਬਾਸਮਤੀ ਦੀ ਆ, ਇਹ ਇੱਕ ਮਹੀਨਾ ਪਹਿਲਾਂ ਘੱਟ ਸਮਾਂ ਲੈਂਦੀ ਆ ਆਮ ਜਿਹੜੀਆਂ ਕਿਸਮਾਂ ਦੇ ਨਾਲੋਂ। ਇਸੇ ਤਰ੍ਹਾਂ ਜਿਹੜੀ ਮਾਹਿਰਾਂ ਨੇ ਇਹ ਕਿਹਾ ਗਿਆ ਕਿ ਪੂਸਾ ਚੁਤਾਲੀ ਕਿਸਮ ਆ, ਉਹਨੂੰ ਤੁਸੀਂ ਨਾ ਲਾਓ ਕਿਉਂਕਿ ਉਹ ਮਹੀਨਾ ਵੱਧ ਲੈਂਦੀ ਆ, ਉਹ ਪਾਣੀ ਜਿਹੜਾ ਉਹਦੇ ਨਾਲ ਘੱਟ ਲੱਗੇਗਾ। ਅਤੇ ਪਾਣੀ ਜਿਹੜਾ ਵਾ ਉਹ ਜੇ ਵਤਰੇਵਾਂ ਅਸੀਂ ਝੋਨੇ ਨੂੰ ਦਈਏ, ਕੁਛ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਸਾਲ ਆਏ ਸੀ ਜਦੋਂ ਕਿ ਬਾਰਿਸ਼ਾਂ ਬਹੁਤ ਘੱਟ ਆਈਆਂ ਸੀ। ਸੋ ਉਦੋਂ ਅਸੀਂ ਦੇਖਿਆ ਕਿ ਜੇ ਵਤਰੇਵਾਂ ਝੋਨਾ ਜਿਹੜਾ ਵਾ ਉਹ ਪਾਲਿਆ ਜਾਵੇ ਜਾਂ ਪਾਣੀ ਜਿਹੜਾ ਘੱਟ ਦਿੱਤਾ ਜਾਵੇ ਅਤੇ ਉਹਦੇ ਨਾਲ ਝਾੜ ਵੀ ਵਧੀਆ, ਬਿਮਾਰੀਆਂ ਵੀ ਘੱਟ ਅਤੇ ਪਾਣੀ ਦੀ ਜਿਹੜੀ ਆ ਉਹ ਵੀ ਬਚਤ ਹੁੰਦੀ ਆ। ਸੋ ਯੂਨੀਵਰਸਿਟੀ ਵੱਲੋਂ ਸਿਫਾਰਸ਼ ਜਿੱਦਾਂ ਆਲਟਰਨੇਟ ਵੈਟਿੰਗ ਐਂਡ ਡਰਾਇੰਗ ਆ, ਵੀ ਪਹਿਲਾਂ ਪਾਣੀ ਸੁੱਕ ਜਾਵੇ ਅਤੇ ਫਿਰ ਦੁਬਾਰਾ ਪਾਣੀ ਲਾਉਣਾ, ਇੱਕ ਬੜੀ ਵਧੀਆ ਤਕਨੀਕ ਸੀ। ਵੱਟਾਂ 'ਤੇ ਵੀ ਅਸੀਂ ਜਿਹੜਾ ਵਾ ਇਸ ਫਸ ਫਸਲ ਨੂੰ ਜਿਹੜਾ ਕਾਸ਼ਤ ਕਰ ਸਕਦੇ ਹਾਂ ਤਾਂ ਕਿ ਉਹਦੇ ਨਾਲ ਵੀ ਸਾਡੇ ਕੋਲ ਜਿਹੜਾ ਪਾਣੀ ਜਿਹੜਾ ਤੀਜਾ ਹਿੱਸਾ ਜਿਹੜਾ ਬਚ ਜਾਂਦਾ ਵਾ।
ਅੱਛਾ ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਇੱਕ ਗੱਲ ਕੀਤੀ ਹੈ ਕੱਦੂ ਦੀ, ਔਰ ਮੈਂ ਸਮਝਦਾ ਕਿ ਜਦੋਂ ਝੋਨਾ ਲਾਉਣ ਦਾ ਸਮਾਂ ਆਉਂਦਾ ਉਦੋਂ ਪੂਰੇ ਪੰਜਾਬ 'ਚ ਕੱਦੂ ਖੇਤਾਂ ਦਾ ਕਰਨ ਦਾ ਚਲਨ ਹੁੰਦਾ, ਔਰ ਹਰ ਜਗ੍ਹਾ ਦੇਖੋ ਕਿਸਾਨ ਬੜਾ ਔਖਾ ਹੁੰਦਾ ਕਿਉਂਕਿ ਇੰਨੀ ਮਹਿੰਗੀ ਮਸ਼ੀਨਰੀ ਨੂੰ ਖੇਤਾਂ 'ਚ ਵਾੜਨਾ, ਫਿਰ ਬੰਨੇ ਦੇਖੋ ਪੱਕੇ ਕਰਨੇ, ਕਈ ਕੁਛ ਬੜੀਆਂ ਸਮੱਸਿਆਵਾਂ ਆਉਂਦੀ ਹੈ। ਔਰ ਇਹ ਕਹਿਣਾ ਸੌਖਾ ਹੈ, ਉਹ ਕਿਸਾਨ ਵਾਸਤੇ ਬੜੀ ਸਿਰਦਰਦੀ ਹੁੰਦੀ ਹੈ ਵੀ ਕੱਦੂ ਕਰਕੇ ਆਪਾਂ ਬਾਅਦ ਝੋਨਾ ਵੀ ਲਾਉਣਾ, ਲੇਬਰ ਨੂੰ ਵੀ ਬੜਾ ਔਖਾ ਹੁੰਦਾ। ਸੋ ਤੁਸੀਂ ਕਿਹਾ ਕੱਦੂ ਕੱਦੂ ਤੋਂ ਬਗੈਰ ਜ਼ਿਕਰ ਕੀਤਾ ਤੁਸੀਂ, ਇਹ ਕਿਸਾਨਾਂ ਦੇ ਤਜਰਬੇ ਹੋਣਗੇ। ਇਹ ਜਿਹੜਾ ਤਜਰਬੇ ਜਿਹੜਾ ਖੋਲ੍ਹ ਕੇ ਦੱਸੋ ਵੀ ਇਹ ਜਿਹੜਾ ਕੱਦੂ ਤੋਂ ਬਗੈਰ ਲਾਉਣ ਦਾ ਢੰਗ ਤਰੀਕਾ ਹੈ, ਇਹ ਕਿਵੇਂ, ਕੀ ਪਨੀਰੀ ਬੀਜਣੀ ਹੈ ਜਾਂ ਕੀ ਕਿਸਾਨ ਕਰਦੇ ਨੇ? ਕਿਉਂਕਿ ਕਿਸਾਨਾਂ ਦੇ ਤਜਰਬੇ ਵੀ ਜਿਹੜੇ ਨਾ ਆਪਾਂ ਇੱਕ ਦੂਜੇ ਨਾਲ ਸਾਂਝੇ ਕਰਨੇ ਆ ਤੇ ਫਿਰ ਗੱਲ ਨਿਖਰ ਕੇ ਸਾਹਮਣੇ ਆਉਂਦੀ ਹੈ। ਔਰ ਕਿਸਾਨ ਜਦੋਂ ਤਜਰਬੇ ਦੂਜੇ ਕਿਸਾਨਾਂ ਨੂੰ ਦੱਸਦਾ ਤੇ ਉਹਦੇ ਨਾਲ ਖੇਤੀ ਦੇ ਵਿੱਚ ਨੁਹਾਰ ਬਦਲਣ ਦੀ, ਔਰ ਗੱਲ ਆਪਾਂ ਜੇ ਕੁਦਰਤੀ ਵਸੀਲਿਆਂ ਦੀ ਕਰਨ ਦੇ ਆ, ਪਾਣੀ ਦੀ ਕਰਨ ਦੇ ਆ, ਤੇ ਉਹਨੂੰ ਬਚਾਇਆ ਜਾ ਸਕਦਾ।
ਅਸਲ ਜਿਹੜਾ ਸਾਇੰਸਦਾਨ ਆ ਉਹ ਕਿਸਾਨ ਹੈ, ਕਿਉਂਕਿ ਉਹ ਚੌਵੀ ਘੰਟੇ ਆਪਣੇ ਖੇਤਾਂ 'ਚ ਰਹਿੰਦਾ ਅਤੇ ਨਵੇਂ ਨਵੇਂ ਤਜਰਬੇ ਕਰਦਾ ਰਹਿੰਦਾ ਅਤੇ ਨਵਿਆਂ ਤਜਰਬਿਆਂ ਦੇ ਨਾਲ ਬਹੁਤ ਕੁਛ ਜਿਹੜਾ ਸਾਨੂੰ ਮਾਹਿਰਾਂ ਨੂੰ ਦੱਸਦਾ ਵਾ, ਉਹ ਫਿਰ ਯੂਨੀਵਰਸਿਟੀ ਤੱਕ ਜਾਂਦੀ, ਉਹਨੂੰ ਰਿਫਾਈਨਮੈਂਟ ਹੋ ਕੇ ਉਹ ਤਕਨੀਕ ਬਣ ਜਾਂਦੀ ਹੈ।
ਬਿਲਕੁਲ।
ਇਸੇ ਤਰ੍ਹਾਂ ਜਿਵੇਂ ਕਿ ਤੁਸੀਂ ਆਹ ਕਣਕ ਪਿੱਛੇ ਦੇਖ ਰਹੇ ਹੋ, ਸਰਫੇਸ ਸੀਡਰ ਜਿਹੜੀ ਆ ਅੱਜ ਬੜੀ ਪ੍ਰਚਲਿਤ ਹੈ, ਇਹ ਕਿਸਾਨਾਂ ਵੱਲੋਂ ਛੱਟੇ ਵਾਲੀ ਕਣਕ ਦੀ ਜਿਹੜੀ ਸੀ ਦੇਣ ਸੀ। ਇਸੇ ਤਰ੍ਹਾਂ ਹੀ ਇਹ ਪਿਛਲੇ ਕੁਝ ਸਾਲਾਂ ਦੇ ਵਿੱਚ ਸੁੱਕਾ ਕੱਦੂ ਜਿਹੜਾ ਵਾ ਉਹ ਬੜਾ ਪ੍ਰਚਲਿਤ ਹੋ ਰਿਹਾ। ਇਹ ਕਹਿ ਕਹਿਣ ਨੂੰ ਤੇ ਬੜੀ ਤੇ ਸੁਣਨ ਨੂੰ ਬੜਾ ਅਜੀਬ ਜਿਹਾ ਲੱਗਦਾ, ਤੇ ਕੱਦੂ ਤੇ ਕੱਦੂ ਹੁੰਦਾ ਤੇ ਸੁੱਕਾ ਕੱਦੂ ਕਿੱਥੋਂ ਆ ਗਿਆ? ਤੇ ਸੁੱਕੇ ਕੱਦੂ ਦੇ ਵਿੱਚ ਹੈ ਵੀ ਕੰਮ ਉਹੀ ਕਰਨਾ ਵਾ, ਪਾਣੀ ਤੋਂ ਬਗੈਰ ਜ਼ਮੀਨ ਦੇ ਵਿੱਚੋਂ ਕੱਦੂ ਵੀ ਜਿਹੜਾ ਹਵਾ ਨੂੰ ਮੁਕਤ ਕਰ ਦਿੰਦਾ ਵਾ। ਆਪਾਂ ਕੱਦੂ ਤਾਂ ਹੀ ਕਰਦੇ ਹਾਂ ਕਿ ਹਵਾ ਵਿਚਲੀ ਕੱਢ ਦਿੰਦੇ ਤੇ ਪਾਣੀ ਥੱਲੇ ਨਾ ਜੀਰੇ, ਤਾਂ ਕਿ ਕਪਿਲਰੀ ਰਾਹੀਂ ਜਿਹੜੀ ਆ ਉਹ ਪਾਣੀ ਥੱਲੇ ਜੀਰ ਨਾ ਸਕੇ। ਸੁੱਕੇ ਕੱਦੂ ਦੇ ਵਿੱਚ ਜ਼ਮੀਨ ਨੂੰ ਚਾਰ ਵਾਰੀ ਤੁਸੀਂ ਸੁਹਾਗਾ ਸਖਤ ਮਾਰਨਾ, ਉਹਦੇ ਨਾਲ ਹਵਾ ਜਿਹੜੀ ਆ ਉਹ ਸਾਰੀ ਕੱਢ ਦੇਣੀ ਆ, ਤੇ ਹਵਾ ਕੱਢਣ ਤੋਂ ਬਾਅਦ ਉਸ ਤੋਂ ਬਾਅਦ ਉਹੀ ਕੰਮ ਕਰਨੇ ਜੋ ਆਮ ਆਪਾਂ ਕਰਦੇ ਹਾਂ। ਉਹ ਪਨੀਰੀ ਲੱਗਣੀ, ਸਭ ਕੁਝ ਉਹੀ ਲੱਗਣਾ। ਖੇਤ ਨੂੰ ਆਪਾਂ ਆਮ ਲੈਵਲ ਲੇਜ਼ਰ ਲੈਵਲਰ ਕਰਦੇ ਹਾਂ, ਇਸੇ ਤਰ੍ਹਾਂ ਹੀ ਖੇਤ ਨੂੰ ਲੇਜ਼ਰ ਲੈਵਲਰ ਜਿਹੜਾ ਉਹ ਕਰਨਾ ਵਾ। ਚਾਰ ਵਾਰੀ ਸੁਹਾਗਾ, ਦੋ ਵਾਰੀ ਇੱਕ ਸਾਈਡ, ਦੋ ਵਾਰੀ ਦੂਜੀ ਸਾਈਡ।
ਕਿੰਨਾ ਕੁ ਪਾਣੀ ਬਚ ਜਾਂਦਾ ਇਹਦੇ ਨਾਲ?
ਪਾਣੀ ਜਿੰਨਾ ਵੀ ਕੱਦੂ ਦੇ ਵਿੱਚ, ਕਿਉਂਕਿ ਕੱਦੂ ਦੇ ਜਿਹੜੀ ਤੁਸੀਂ ਗੱਲ ਕੀਤੀ, ਪੰਜਾਬ ਇੱਕ ਛੱਪੜ ਨਜ਼ਰ ਆਉਂਦਾ ਵਾ, ਪਾਣੀ ਤੇ ਠੀਕ ਇਹਨੂੰ ਲੱਗਦਾ ਹੀ ਲੱਗਦਾ ਵਾ।
ਅੱਛਾ,
ਇੱਕ ਇਹਦਾ ਜਿਹੜਾ ਦਿੱਖ ਆ, ਇੱਕ ਜਿਹੜਾ ਇਹਦਾ ਸੁਨੇਹਾ ਦੁਨੀਆ 'ਤੇ ਜਾਂਦਾ ਕਿ ਪੰਜਾਬ ਨੂੰ ਕਿੰਨਾ ਕੀਮਤੀ ਪਾਣੀ ਆ, ਤੇ ਉਹ ਕਿਉਂਕਿ ਉਸ ਵੇਲੇ ਟੈਂਪਰੇਚਰ ਬਹੁਤ ਹਾਈ ਹੁੰਦਾ ਵਾ, ਹਿਊਮਿਡਿਟੀ ਜਿਹੜੀ ਆ ਉਹ ਘੱਟ ਹੁੰਦੀ, ਤੇ ਉਹ ਉੱਡਦਾ ਬਹੁਤ ਹੈ ਪਾਣੀ, ਤੇ ਉਹ ਇੰਝ ਲੱਗਦਾ ਜਿੱਦਾਂ ਸਾਰਾ ਪੰਜਾਬ, ਆਪਾਂ ਕਹਿੰਦੇ ਵੀ ਪਾਣੀ ਜਿਹੜਾ ਬਹੁਤ ਥੱਲੇ ਜਾ ਰਿਹਾ ਵਾ। ਦੂਜੇ ਬੰਨੇ ਆਪਾਂ ਪਾਣੀ ਦਾ ਛੱਪੜ ਦੇ ਰੂਪ ਦੇ ਵਿੱਚ ਇੱਕ ਤਰ੍ਹਾਂ ਦਾ ਦੁਨੀਆ ਨੂੰ ਦਿਖਾਉਂਦੇ ਆ। ਇਹ ਜਿਹੜਾ ਮੈਸੇਜ ਬਹੁਤ ਗਲਤ ਜਾਂਦਾ ਵਾ, ਪਾਣੀ ਤੇ ਲੱਗਦਾ ਹੀ ਲੱਗਦਾ ਉਹਦੇ ਵਿੱਚ, ਇਸ ਕਰਕੇ ਉਹ ਮੈਸੇਜ ਜਿਹੜਾ ਵਾ ਉਹ ਗਲਤ ਹੈ। ਦੂਜੀ ਗੱਲ ਕਿ ਉਸ ਤੋਂ ਬਗੈਰ ਵੀ ਸਾਡਾ ਸਰ ਸਕਦਾ, ਉਹ ਜਿਹੜੇ ਦੋ ਤਿੰਨ ਪਾਣੀ ਜਿਹੜੇ ਸਾਡੇ ਲੱਗਦੇ ਨੇ ਉਹਨੂੰ ਆਪਾਂ ਬਚਾ ਸਕਦੇ ਹਾਂ, ਬਾਅਦ ਦੇ ਵਿੱਚ ਵਰਤ ਸਕਦੇ ਹਾਂ, ਕਿਉਂਕਿ ਉਸ ਵੇਲੇ ਪਾਣੀ ਦੀ ਜਿਹੜੀ ਲੋਸ ਆ ਉਹ ਵੀ ਬਹੁਤ ਜ਼ਿਆਦਾ ਹੁੰਦਾ। ਉਹਦੇ ਨਾਲ ਸਾਡੀ ਪਾਵਰ ਜਨਰੇਸ਼ਨ ਜਿਹੜੀ ਆ, ਬੱਤੀ ਦੀ ਜਿਹੜੀ ਆ, ਉਹ ਵੀ ਇੱਕ ਸਮੱਸਿਆ ਜਿਹੜੀ ਸਾਡੀ ਬਣਦੀ ਆ। ਉਹ ਹਿਊਮਿਡ, ਉਹ ਬਿਮਾਰੀਆਂ ਜਿਹੜੀਆਂ ਉਹਦੇ ਵਾਸਤੇ ਵੀ ਇੱਕ ਸਮੱਸਿਆ ਸਾਨੂੰ ਆਉਂਦੀ ਆ। ਸੁੱਕੇ ਕੱਦੂ ਦੇ ਵਿੱਚ ਜਿਹੜਾ ਬਾਕੀ ਆਪਰੇਸ਼ਨ ਤੇ ਉਹੀ ਕਰਨੇ ਆ, ਚਾਰ ਵਾਰੀ ਆਪਾਂ ਸੁਹਾਗਾ ਮਾਰ ਕੇ, ਮਾਰਨ ਤੋਂ ਬਾਅਦ ਭਾਰਾ ਸੁਹਾਗਾ ਮਾਰਨਾ, ਹਵਾ ਜਿਹੜੀ ਜ਼ਮੀਨ ਚੋਂ ਆਪਾਂ ਕੱਢ ਲੈਣੀ ਆ, ਰਾਤ ਨੂੰ ਪਾਣੀ ਛੱਡਣਾ ਤੇ ਸਵੇਰੇ ਉੱਦਾਂ ਹੀ ਜਿਹੜਾ ਲੇਬਰ ਕੋਲੋਂ ਝੋਨਾ ਲਵਾ ਦੇਣਾ ਜਿਹੜਾ ਕਿ ਆਮ ਲੱਗਦਾ। ਤੇ ਲੇਬਰ ਵੀ ਇਹਦੇ ਵਿੱਚ ਸੌਖੀ, ਇਹ ਲੇਬਰ ਵਾਲਿਆਂ ਦੱਸਿਆ ਇਹ ਵੀ ਅਸੀਂ ਬਹੁਤ ਸੌਖੇ ਰਹਿੰਦੇ ਹਾਂ।
ਸਿੱਧਾ ਬੀਜ ਬੀਜਿਆ ਜਾ ਸਕਦਾ?
ਬਿਲਕੁਲ ਸਿੱਧਾ ਬੀਜ ਵੀ ਬੀਜ- ਬੀਜਿਆ ਜਾ ਸਕਦਾ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਡੀ ਐਸ ਆਰ ਦੀ ਇੱਕ ਤਕਨੀਕ ਵੀ ਇਸੇ ਤਰ੍ਹਾਂ ਦਿੱਤੀ ਗਈ ਆ, ਸਿੱਧੀ ਬਿਜਾਈ। ਸਿੱਧੀ ਬਿਜਾਈ ਦੇ ਨਾਲ ਵੀ ਪਾਣੀ ਜਿਹੜਾ ਉਹ ਬਚਾ ਸਕਦੇ ਆ। ਪਰ ਕਿਉਂਕਿ ਹਰ ਤਕਨੀਕ ਜਿਹੜੀ ਹਰ ਖੇਤ ਵਾਸਤੇ ਨਹੀਂ ਹੈਗੀ, ਭਾਵੇਂ ਕਿ ਯੂਨੀਵਰਸਿਟੀ ਕਹਿੰਦੀ ਹੈ ਕਿ ਸਤਾਸੀ ਪਰਸੈਂਟ ਜਿਹੜਾ ਰਕਬਾ ਵਾ, ਜ਼ਮੀਨਾਂ ਵਾ ਜਿਹੜੀਆਂ ਸਿੱਧੀ ਬਿਜਾਈ ਦੇ ਮਾਫਕ ਨੇ, ਪਰੰਤੂ ਕਈ ਖੇਤ ਇਸ ਤਰ੍ਹਾਂ ਦੇ ਕੋਈ ਸਮੱਸਿਆਵਾਂ ਹੋ ਸਕਦੀਆਂ, ਕੋਈ ਕਲਰ ਹੋ ਸਕਦਾ। ਸੋ ਹ- ਕਿਸਾਨਾਂ ਨੂੰ ਹਰ ਤਕਨੀਕ, ਹਰ ਹੀਲਾ ਵਸੀਲਾ ਜਿਹੜਾ ਉਹ ਵਰਤਣਾ ਚਾਹੀਦਾ, ਕਿਉਂਕਿ ਇਹ ਪਾਣੀ ਜਿਹੜਾ ਵਾ ਕਿਸੇ ਇੱਕ ਤਕਨੀਕ ਨਾਲ ਨਹੀਂ ਬਚ ਸਕਦਾ, ਵੱਖਰੇ ਵੱਖਰੀਆਂ ਤਕਨੀਕ ਨਾਲ ਬਚ ਸਕਦਾ ਵਾ। ਖਾਸ ਕਰਕੇ ਮੈਂ ਕਹਾਂਗਾ ਕਿ ਜਿਹੜੇ ਸਾਡੇ ਛੋਟੇ ਕਿਸਾਨ ਆ, ਉਹਨਾਂ ਤੋਂ ਥੋੜ੍ਹੀ ਸਾਨੂੰ ਆਸ ਘੱਟ ਰੱਖਣੀ ਚਾਹੀਦੀ ਆ, ਵੱਡਿਆਂ ਕਿਸਾਨਾਂ ਤੋਂ ਜਿਹੜੀ ਆਸ ਜ਼ਿਆਦਾ ਰੱਖਣੀ ਚਾਹੀਦੀ ਹੈ।
ਅੱਛਾ ਅੱਛਾ ਡਾਕਟਰ ਸਾਹਿਬ, ਇੱਕ ਗੱਲ ਮੇਰੇ ਜ਼ਿਹਨ 'ਚ ਹੋਰ ਆਈ ਹੈ। ਤੁਸੀਂ ਸਬ ਸੋਇਲ ਵਾਟਰ ਐਕਟ ਦਾ ਜ਼ਿਕਰ ਕੀਤਾ ਹੈ ਔਰ ਪਿੱਛੇ ਜੀ ਜੇ ਪਿਛਲੇ ਸਾਲ ਝਾਤ ਮਾਰੀਏ, ਕਿਸਾਨ ਬੜੇ ਔਖੇ ਸੀਗੇ, ਕਿਉਂਕਿ ਜਦੋਂ ਅਸੀਂ ਝੋਨਾ ਲੇਟ ਲਾਉਂਦੇ ਹਾਂ ਤੇ ਕੁਦਰਤੀ ਗੱਲ ਲੇਟ ਪੱਕਦਾ ਤੇ ਲੇਟ ਪੱਕਦਾ, ਬਾਅਦ 'ਚ ਪਰਾਲੀ ਨੂੰ ਸਾਂਭਣਾ, ਇਹ ਸਾਰਾ ਕੁਛ ਨਾ ਤਾਣਾ ਬਾਣਾ ਬੜਾ ਉਲਝਿਆ। ਔਰ ਉਹਦੇ ਵਿੱਚ ਤੁਹਾਡਾ ਤੁਸੀਂ ਕਿਸਾਨਾਂ ਦੇ ਤਜਰਬੇ ਦੀ ਗੱਲ ਕਰਨ ਡਏ ਹੋ ਔਰ ਉਹ ਕਿਸਾਨ ਜਿਨ੍ਹਾਂ ਨੇ ਕੱਦੂ ਤੋਂ ਬਗੈਰ ਝੋਨਾ ਲਾਇਆ, ਤੁਸੀਂ ਉਹਦਾ ਜ਼ਿਕਰ ਕੀਤਾ। ਔਰ ਮੈਂ ਸਮਝਦਾ ਕਿ ਇਹਦੇ ਬਾਰੇ ਇਸ ਗੱਲ ਵੀ ਸਪਸ਼ਟ ਕਰੋ ਕਿ ਜੇ ਅਸੀਂ ਕਿਤੇ ਕੱਦੂ ਤੋਂ ਬਗੈਰ ਸਿੱਧੀ ਆਪਾਂ ਬੀਜ ਬੀਜ ਦਿੰਦੇ ਹਾਂ ਜਾਂ ਪਨੀਰੀ ਲਾ ਦਿੰਦੇ ਹਾਂ, ਤੇ ਕੀ ਇਹ ਪੱਕਣ 'ਚ ਲੇਟ ਤਾਂ ਨਹੀਂ ਹੋ ਜਾਂਦਾ ਕਿਤੇ? ਕਿਉਂਕਿ ਇਹ ਇਹ ਗੱਲ ਮਨ 'ਚ ਆਉਂਦੀ ਹੈ, ਕਿਉਂਕਿ ਇਹ ਸਿੱਧਾ ਸੰਬੰਧ ਜਿਹੜਾ ਨਾ ਉਹ ਪਰਾਲੀ ਦੀ ਸੰਭਾਲ ਵੱਲ ਨਾਲ ਵੀ ਜੁੜਿਆ ਹੋਇਆ।
ਜਿਵੇਂ ਇੱਕ ਤੀਜੀ ਤਕਨੀਕ ਜਿਵੇਂ ਫਗਵਾੜਾ ਤਕਨੀਕ ਆਪਾਂ ਭੁੱਲ ਨਾ ਜਾਈਏ, ਤਾਂ ਫਗਵਾੜਾ ਤਕਨੀਕ ਜਿਹੜੀ ਆ ਉਹ ਵੀ ਬੜੀ ਪ੍ਰਚਲਿਤ ਜਿਹੜੀ ਤਕਨੀਕ ਹੋ ਰਹੀ ਆ। ਕੁਝ ਕਿਸਾਨ ਜਿਹੜੇ ਆ ਉਹ ਸਿੱਧੀ ਬਿਜਾਈ ਜਿਹੜੀ ਆ ਜਿਹੜੀ ਉਹਦੇ ਵੱਲ ਜਾ ਰਹੇ ਨੇ, ਕੁਝ ਜਿਹੜੇ ਆ ਸੁੱਕੇ ਕੱਦੂ ਵੱਲ ਜਾ ਰਹੇ ਨੇ, ਕੁਝ ਫਗਵਾੜਾ ਤਕਨੀਕ ਏ ਐਸ ਆਰ ਵਿਧੀ ਉਹਦੇ ਨਾਲ ਜਾ ਰਹੇ ਨੇ, ਕੋਈ ਵੱਟਾਂ 'ਤੇ ਕਰ ਰਿਹਾ ਵਾ। ਸੋ ਇਹਦੇ ਨਾਲ ਕੀ ਹੈ ਕਿ ਯੂਨੀਵਰਸਿਟੀ ਨੂੰ ਵੱਲੋਂ ਵੀ ਇਹ ਕਿਹਾ ਗਿਆ ਕਿ ਜਿਹੜੀ ਡੀ ਐਸ ਆਰ ਦੇ ਜਿਹੜੇ ਦਸ ਦਿਨ ਪਹਿਲਾਂ ਪੱਕਦਾ ਵਾ।
ਅੱਛਾ,
ਅਤੇ ਇਸੇ ਤਰ੍ਹਾਂ ਹੀ ਸੁੱਕਾ ਕੱਦੂ ਜਾਂ ਫਗਵਾੜਾ ਟੈਕਨੀਕ ਆ, ਉਹ ਵੀ ਕਹਿੰਦੇ ਵੀ ਜਿਹੜੀ ਸਾਡੇ ਕੋਲ ਵੱਧ ਸਮਾਂ ਮਿਲ ਜਾਂਦਾ, ਦਸ ਤੋਂ ਵੱਧ ਸਮਾਂ ਜਿਹੜਾ ਵਾ, ਦਸ ਦਿਨ ਤੋਂ ਵੱਧ ਸਮੇਂ ਪਹਿਲਾਂ ਜਿਹੜੀ ਫਸਲ ਸਾਨੂੰ ਮਿਲ ਜਾਂਦੀ ਆ, ਉਹਦੇ ਵਿੱਚ ਝਾੜ ਵੀ ਪੂਰਾ ਮਿਲਦਾ। ਅਤੇ ਦੂਜੀ ਗੱਲ ਇਹ ਹੈ ਕਿ ਪਰਾਲੀ ਨੂੰ ਪ੍ਰਬੰਧਨ ਕਰਕੇ ਜਿਹੜੀ ਉਹ ਵਿੰਡੋ ਦੀ ਸਮੱਸਿਆ ਆਉਂਦੀ, ਆਮ ਕਰਕੇ ਪਰਾਲੀ ਨੂੰ ਜਿਹੜੀ ਸੜਨ ਦੀ ਸਮੱਸਿਆ ਵਾ, ਉਹਦਾ ਜਿਹੜਾ ਮੁੱਖ ਕਾਰਨ ਜਿਹੜਾ ਵਾ ਉਹ ਛੋਟੀ ਵਿੰਡੋ ਜਿਹੜੀ ਆਪਾਂ ਸਮਝੇ ਜਾਂਦੇ ਹਾਂ, ਕਣਕ ਦੀ ਜਿਹੜੀ ਬਿਜਾਈ ਜਿਹੜੀ ਸਾਡੀ ਲੇਟ ਹੋ ਜਾਂਦੀ, ਉਹਦੀ ਵਿੰਡੋ ਆ ਉਹ ਪੰਦਰਾਂ ਦਿਨ ਦੀ ਰਹਿ ਗਈ ਆ। ਉਹ ਜੇ ਅਗਰ ਦਸ ਦਿਨ ਵੱਧ ਸਾਨੂੰ ਇਹਨਾਂ ਤਕਨੀਕਾਂ ਨਾਲ ਮਿਲਦੇ ਆ ਤੇ ਸਾਨੂੰ ਇਹ ਤਕਨੀਕਾਂ ਜਿਹੜੀਆਂ, ਕੋਈ ਵੀ ਤਕਨੀਕ ਜਿਹੜੀ ਕਿਸਾਨ, ਜਿਵੇਂ ਕਿ ਕਿਸਾਨਾਂ ਨੂੰ ਜਿਹੜੀ ਚੰਗੀ ਲੱਗਦੀ ਆ ਜਾਂ ਜਿਹੜੀ ਤਕਨੀਕ ਉਸ ਇਲਾਕੇ ਦੇ ਵਿੱਚ ਮਾਫਕ ਆ ਜਾਂ ਉਹ ਪ੍ਰਗਤੀਸ਼ੀਲ ਕਿਸਾਨਾਂ ਵੱਲੋਂ ਤਕਨੀਕ ਜਿਹੜੀ ਆ ਉਹ ਬੀਜੀ ਜਾ ਰਹੀ ਆ, ਉਹਨਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ, ਮਾਹਿਰਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਉਹ ਜਿਹੜੀ ਤਕਨੀਕ ਜਿਹੜੀ ਆ ਆਪਾਂ ਨੂੰ ਕਰਨੀ ਚਾਹੀਦੀ ਹੈ।
ਬਿਲਕੁਲ ਡਾਕਟਰ ਸਾਹਿਬ, ਜਦੋਂ ਅਸੀਂ ਕਿਸਾਨਾਂ ਨਾਲ ਰਾਬਤਾ ਕਰਨੇ ਆ ਔਰ ਤੁਸੀਂ ਕਿਸਾਨਾਂ ਦੀਆਂ ਗੱਲਾਂ ਕਰਨ ਡਏ ਹੋ ਔਰ ਕੁਦਰਤੀ ਵਸੀਲਿਆਂ ਨੂੰ ਬਚਾਉਣ ਦੀਆਂ ਗੱਲਾਂ ਹੋਣ ਡੀਆਂ, ਸੋਹਣੀ ਰੁੱਤ ਦੀਆਂ ਫਸਲਾਂ ਦੀ ਗੱਲ ਹੋਣ ਡਈ ਏ, ਮੈਂ ਸਮਝਦਾ ਕਿ ਸਾਡੇ ਸੂਬੇ 'ਚ ਸੱਤਰ ਤੋਂ ਅੱਸੀ ਪਰਸੈਂਟ ਦੇ ਝੋਨਾ ਹੀ ਹੈ ਔਰ ਉੱਥੇ ਜੇ ਇਹ ਪਾਣੀ ਬਚ ਗਿਆ ਸਾਡਾ ਤੇ ਮਤਲਬ ਕਿ ਵਾਹਵਾ ਹੋ ਸਕਦੀ ਸੀ, ਸਾਡੀ ਕੁਦਰਤੀ ਸਦੀਵੀ ਖੇਤੀ ਸਾਡੀ ਹੋ ਸਕਦੀ ਹੈ। ਅੱਛਾ, ਹੁਣ ਇੱਕ ਗੱਲ ਹੋਰ ਮਨ 'ਚ ਆਉਂਦੀ ਏ, ਤੁਸੀਂ ਸੁੱਕਾ ਕੱਦੂ ਡਾਕਟਰ ਦਲੇਰ ਸਿੰਘ ਦਾ ਜ਼ਿਕਰ ਤੁਸੀਂ ਕੀਤਾ ਔਰ ਨਾਲ ਦੇ ਨਾਲ ਉਹਦੀ ਫਗਵਾੜਾ ਤਕਨੀਕ ਦਾ ਜ਼ਿਕਰ ਕੀਤਾ। ਅੱਛਾ, ਹੁਣ ਮਨ 'ਚ ਇਹ ਵੀ ਗੱਲ ਆਉਂਦੀ ਏ ਕਿ ਇਹ ਜਿਹੜਾ ਜਦੋਂ ਅਸੀਂ ਨਦੀਨਾਂ ਦੀ ਗੱਲ ਕਰ ਲੈਂਦੇ ਹਾਂ, ਦੇਖੋ ਨਦੀਨ ਬੜੇ ਹੋ ਜਾਂਦੇ ਨੇ ਔਰ ਇਸੇ ਕਰਕੇ ਝੋਨੇ ਦੀ ਸਿੱਧੀ ਬਿਜਾਈ ਵੱਲ ਕਿਸਾਨ ਦਾ ਮੋੜਾ ਵੀ ਪਿਆ, ਕਈਆਂ ਦਾ, ਕਈਆਂ ਨੇ ਕੀਤੀ ਕੋਸ਼ਿਸ਼ ਕੀਤੀ, ਫੇਲ ਹੋ ਗਏ ਔਰ ਬਾਅਦ 'ਚ ਉਹਨਾਂ ਨੇ ਇਹ ਸੋਚਿਆ ਵੀ ਨਹੀਂ, ਇਹ ਕੰਮ ਨਹੀਂ ਕਰਨਾ। ਲੇਕਿਨ ਕਿਸਾਨਾਂ ਨੇ ਤਜਰਬੇ ਕੀਤੇ ਹੋਣਗੇ, ਤੁਹਾਡੇ ਮੁਤਾਬਕ ਕਿੰਨੇ ਕੁ ਕਿਸਾਨ ਅਜੇ ਸਾਡੇ ਸੂਬੇ 'ਚ ਹੋਣਗੇ ਜਿਨ੍ਹਾਂ ਨੇ ਅਜਿਹੀਆਂ ਵਿਧੀਆਂ ਨੂੰ ਆਪਣੇ ਖੇਤਾਂ 'ਚ ਅਪਣਾਇਆ? ਤੇ ਇਹ ਦੂਜੇ ਕਿਸਾਨ ਜਿਹੜੇ ਸੋਚਣ ਡੇ ਨੇ, ਤੁਹਾਡੀ ਗੱਲ ਤੋਂ ਮੁਤਾਸਰ ਹੋਏ ਨੇ, ਚਾਹੁੰਦੇ ਨੇ ਕੱਦੂ ਤੋਂ ਖਹਿੜਾ ਛੁੱਟੇ, ਉਹ ਕਿਵੇਂ ਉਹਨਾਂ ਕਿਸਾਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਨੇ? ਇਹ ਵੀ ਗੱਲ ਮਨ 'ਚ ਆਉਂਦੀ ਏ। ਤੇ ਇਹ ਵੀ ਗੱਲ ਮਨ 'ਚ ਆਉਂਦੀ ਏ ਕਿ ਪਾਣੀ ਜੇ ਲਾਇਆ, ਪਾਣੀ ਜੇ ਜੀਰ ਗਿਆ, ਕਿਉਂਕਿ ਕੱਦੂ ਦਾ ਆਪਾਂ ਕਰਨੇ ਪਾਣੀ ਬਚਾਉਣ ਵਾਸਤੇ, ਪਾਣੀ ਥੱਲੇ ਨਾ ਜੀਰੇ ਤੇ ਖੜਾ ਰਵੇ ਤੇ ਉਹਦਾ ਵੀ ਸਾਨੂੰ ਨੁਕਸਾਨ ਨਾ ਕਿਤੇ ਹੋ ਜਾਵੇ, ਪਾਣੀ ਤੇ ਫਿਰ ਖਲੋਣਾ ਨਹੀਂ ਖੇਤਾਂ 'ਚ, ਪਾਣੀ ਜੀਰ ਜਾਣਾ। ਕਿਸਾਨ ਕਹਿੰਦਾ ਪਾਣੀ ਵੱਧ ਲੱਗੂ, ਕਿਸਾਨ ਦਾ ਤਜਰਬਾ ਵੀ ਹੈਗਾ। ਸੋ ਤੁਸੀਂ ਇਹ ਗੱਲਾਂ ਦੀ ਵਜ਼ਾਹਤ ਕਰੋ ਵੀ ਇਹ ਕਿਵੇਂ ਸਾਡੇ ਮਨ 'ਚ ਇਹ ਸ਼ੰਕੇ ਦੂਰ ਹੋਣਗੇ।
ਕੋਈ ਵੀ ਨਵੀਂ ਤਕਨੀਕ ਹੈ ਨਾ, ਉਹ ਜੇ ਪਿੰਡ ਦੇ ਵਿੱਚ ਲਾਈ ਜਾਂਦੀ ਹੈ ਤੇ ਉਹ ਪਿੰਡ ਦੇ ਵਿੱਚ ਅੱਗ ਵਾਂਗੂ ਖਬਰ ਫੈਲਦੀ ਹੈ।
ਹੂੰ ਹੂੰ
ਸੋ ਸਿੱਧੀ ਬਿਜਾਈ ਚਾਹੇ ਤੁਸੀਂ ਲੈ ਲਓ, ਫਗਵਾੜਾ ਟੈਕਨੀਕ ਲੈ ਲਓ, ਚਾਹੇ ਭਾਵੇਂ ਕਿ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਨਹੀਂ ਗਈਆਂ ਸਿੱਧੀ ਬਿਜਾਈ ਤੇ ਜਿਹੜੀ ਸੁੱਕੇ ਕੱਦੂ ਵਾਲੀ, ਪਰੰਤੂ ਕਿਉਂਕਿ ਕਿਸਾਨ, ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹ ਉਹਦਾ ਮਾਈਂਡ ਜਿਹੜਾ ਬੜਾ ਇਨੋਵੇਟਿਵ ਹੈ, ਬਹੁਤ ਤਜਰਬੇਕਾਰ ਹੈ, ਉਹ ਹਰ ਤਰੀ ਤਰੀਕੇ ਲੱਭਦਾ, ਕਿਉਂਕਿ ਉਹਨੇ ਸਦਾ ਹੀ ਪਿਤਾ ਪੁਰਖੀ ਉਹਦਾ ਕੰਮ ਹੈ ਤੇ ਗਾਂਹ ਵੀ ਉਹਨੇ ਕਰਦੇ ਰਹਿਣਾ ਵਾ।
ਬਿਲਕੁਲ।
ਤੇ ਪਾਣੀ ਸਭ ਤੋਂ ਵੱਧ ਜਿਹੜਾ ਅਸਰ ਆ ਉਹ ਉਹਦੇ ਤੇ ਹੋਣਾ ਵਾ, ਇਹ ਪਾਣੀ ਦਾ, ਕਿਉਂਕਿ ਉਹਨਾਂ ਵੱਧ ਖਰਚਾ ਉਹਦੀ ਜੇਬ ਤੇ ਪੈਣਾ ਵਾ ਪਾਣੀ ਕੱਢਣ ਵਾਸਤੇ ਜੇ ਬੋਰ ਡੂੰਘਾ ਜਾਂਦਾ। ਇਸ ਕਰਕੇ ਕਿਸਾਨਾਂ ਦੇ ਜਿਹੜੇ ਤਜਰਬੇ ਉਸ ਇਲਾਕੇ ਦੇ ਵਿੱਚ, ਮੈਂ ਤਾਂ ਇਹ ਕਹੂੰਗਾ ਕਿ ਉਹਨਾਂ ਦੇ ਨਾਲ ਜ਼ਰੂਰ ਜਿਹੜੇ ਉਹ ਪਹਿਲਾਂ ਦੇਖੇ ਜਾਣ, ਕਿਉਂਕਿ ਉਸ ਇਲਾਕੇ ਦੀ ਜਿਹੜੀ ਜ਼ਮੀਨ ਹੁੰਦੀ ਆ ਉਹਨਾਂ ਤਜਰਬਿਆਂ ਦੇ ਨਾਲ ਮਾਫਕ ਆਉਂਦੀ ਆ ਕਿ ਨਹੀਂ, ਇਹ ਉਹ ਜਿਹੜਾ ਉਹ ਵਿਆਪਕ ਪੱਧਰ 'ਤੇ ਜਿਹੜੀ ਆ ਉਹ ਦੇਖਣ ਵਾਲੀ ਗੱਲ ਹੁੰਦੀ ਆ। ਕਿਉਂਕਿ ਜਿਹੜੇ ਵੱਡੇ ਕਿਸਾਨ ਆ ਜਾਂ ਪ੍ਰਗਤੀਸ਼ੀਲ ਕਿਸਾਨ ਆ, ਇਹ ਪਹਿਲਾਂ ਥੋੜ੍ਹਾ ਜਿਹਾ ਉਹਨਾਂ ਆਮ ਕਿਸਾਨਾਂ ਨਾਲੋਂ ਤੁਰ ਪੈਂਦੇ ਨੇ।
ਹਾਂ,
ਸੋ ਇਹ ਦੇਖ ਕੇ ਤੇ ਫੇਰ ਹੀ ਆਪਾਂ ਨੂੰ ਉਹ ਚੋਣ ਕਰਨੀ ਚਾਹੀਦੀ ਹੈ। ਜੇ ਵੱਡੇ ਕਿਸਾਨ ਆ ਤੇ ਉਹਦੇ ਵਿੱਚ ਘੱਟੋ ਘੱਟ ਜਿਹੜਾ ਉਹ ਕਿੱਲਾ ਜਿਹੜਾ ਜੇ ਕੋਈ ਦਸ ਕਿੱਲੇ ਆ ਤੇ ਇੱਕ ਕਿੱਲਾ ਜਿਹੜਾ ਲਾਉਣਾ ਚਾਹੀਦਾ।
ਸੋ ਗੱਲ ਇਹ ਹੈ ਕਿ ਸਾਡੇ ਕੋਲ ਹੁਣ ਸਮਾਂ ਹੈ, ਅਜੇ ਸੁੱਖ ਨਾਲ ਕਣਕ ਦੀ ਵਾਢੀ ਚੱਲਣ ਡਈ ਏ, ਝੋਨੇ ਦੀ ਪਨੀਰੀ ਲਾਣੀ, ਸਾਡੇ ਕੋਲ ਸਮਾਂ ਹੈ ਔਰ ਇਹ ਸਮਾਂ ਅਸੀਂ ਉਹਦਾ ਸਹੀ ਉਪਯੋਗ ਕਰੀਏ। ਅਸੀਂ ਅਜਿਹੇ ਕਿਸਾਨ ਲੱਭੀਏ, ਉਹਨਾਂ ਨਾਲ ਰਾਬਤਾ ਕਰੀਏ ਵੀ ਤੂੰ ਬਈ ਇਹ ਸੱਜਣਾ ਇੰਝ ਕੀਤਾ ਸੀ, ਕੀ ਕਿਵੇਂ ਕਾਮਯਾਬ ਹੋਇਆ ਤੂੰ, ਇਹਦਾ ਕੀ ਰਾਜ਼ ਕੀ ਹੈ? ਦੇਖੋ, ਗੱਲਾਂ ਸੁਣਨੀਆਂ ਤੇ ਅਮਲੀ ਤੌਰ ਤੇ ਕਿਸੇ ਕਿਸਾਨ ਨਾਲ ਗੱਲ ਕਰਨੀ, ਇਹ ਦੋਵੇਂ ਅਲੱਗ ਗੱਲਾਂ ਨੇ। ਸੋ ਮਕਸਦ ਸਾਡਾ ਇਹ ਹੈ ਕਿ ਆਪਾਂ ਕੁਦਰਤੀ ਵਸੀਲਿਆਂ ਦੀ ਬਚਤ ਕਰਨੀ ਹੈ। ਡਾਕਟਰ ਗੁਰਦੀਪ ਸਿੰਘ ਜੀ, ਤੁਸੀਂ ਜ਼ਿਲ੍ਹਾ ਸਿਖਲਾਈ ਅਫਸਰ ਹੋ, ਡਿਪਟੀ ਡਾਇਰੈਕਟਰ ਹੋ, ਮੋਗੇ ਵਿਖੇ ਆਪਣੀ ਸੇਵਾ ਨਿਭਾਉਣ ਡੇ ਹੋ ਮਹਿਕਮਾ ਜ਼ਰਾਇਤ 'ਚ। ਅੱਛਾ, ਹੁਣ ਸੂਬੇ 'ਚ ਹੋਰ ਫਸਲਾਂ ਦੀ ਕਾਸ਼ਤ ਵੀ ਆਪਾਂ ਕਰਨੇ ਆ। ਦੇਖੋ, ਆ ਕਮਾਦ ਦੇ 'ਚ ਆਪਾਂ ਖੜ੍ਹੇ ਆ, ਕਮਾਦ ਵੀ ਕਾਫੀ, ਇੱਥੇ ਵੀ ਪਾਣੀ ਬੜਾ ਲੱਗਦਾ। ਜੇ ਹੋਰ ਫਸਲਾਂ ਦੀ ਗੱਲ ਕਰੀਏ, ਸਾਉਣੀ 'ਚ ਮੱਕੀ ਵੀ ਹੈ, ਮੱਕੀ ਸਾਉਣੀ ਰੁੱਤ ਦੀ ਮੱਕੀ ਵੀ ਹੈ, ਤੇ ਆ ਜਿਹੜੀ ਹੁਣ ਮੱਕੀ ਚੱਲਣ ਡਈ ਏ, ਲੋਕਾਂ ਨੇ ਬਸੰਤ ਰੁੱਤ ਦੀ ਲਾਈ ਏ, ਵੀ ਮੱਕੀ ਹੈ। ਸੋ ਕਹਿਣ ਦਾ ਮੇਰਾ ਭਾਵ ਇਹ ਹੈ ਕਿ ਕੁਦਰਤ ਨਾਲ ਸਾਰੀਆਂ ਫਸਲਾਂ ਦਾ ਜੁੜਾਵ ਹੈ।
ਤੁਸੀਂ ਮਾਹਿਰ ਦੇ ਤੌਰ ਤੇ ਦੱਸੋ ਵੀ ਓਵਰਆਲ ਜੇ ਅਸੀਂ ਕੁਦਰਤੀ ਵਸੀਲਿਆਂ ਨੂੰ ਬਚਾਉਣਾ ਹੈ, ਚਾਹੇ ਹਵਾ ਹੈ, ਚਾਹੇ ਪਾਣੀ ਹੈ ਤੇ ਚਾਹੇ ਸਾਡੀ ਜ਼ਮੀਨ ਹੈ, ਭਾਵੇਂ ਸਿਰਫ ਕੁਦਰਤੀ ਵਸੀਲਾ ਹੀ ਹੈ, ਇਹ ਜ਼ਮੀਨ ਦਾ ਖੋਰ ਵੀ ਤੇ ਰੋਕਣੇ ਆਪਾਂ। ਸੋ ਕੀ ਸਾਨੂੰ ਉਪਰਾਲੇ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਮਨ ਦੇ ਵਿੱਚ, ਜ਼ਿਹਨ 'ਚ ਹਮੇਸ਼ਾ ਇਹ ਗੱਲ ਰਵੇ ਕਿ ਸਾਡੇ ਬੱਚਿਆਂ ਨੇ ਵੀ ਖੇਤੀ ਕਰਨੀ ਹੈ, ਖੇਤੀ ਨੂੰ ਸਦੀਵੀ ਬਣਾਉਣਾ ਹੈ ਤੇ ਕੁਦਰਤ ਨਾਲ ਜੁੜਨ ਤੋਂ ਬਗੈਰ ਤੇ ਚਾਰਾ ਹੀ ਕੋਈ ਨਹੀਂ। ਕਿਵੇਂ ਆਪਾਂ ਆਪਣਾ ਕੁਦਰਤੀ ਵਸੀਲਿਆਂ ਨੂੰ ਬਚਾ ਸਕਨੇ ਹਾਂ ਬਾਕੀ ਫਸਲਾਂ ਦੇ ਵਿੱਚ?
ਗੁਲਾਟੀ ਸਾਹਿਬ, ਜਿਹੜੀ ਤੁਸੀਂ ਸਦੀਵੀਕਰਨ ਦੀ ਗੱਲ ਕੀਤੀ ਹੈ, ਅਸਲ ਜਿਹੜਾ ਮੂਲ ਉਹਦਾ ਹੱਲ ਹੈ ਇਹੀ ਹੈ, ਕਿਉਂਕਿ ਖੇਤੀ ਅਸੀਂ ਕਰਦੇ ਰਹਿਣਾ, ਕਰਦੇ ਆਏ ਹਾਂ ਅਤੇ ਇਹ ਯੁੱਗਾਂ ਯੁਗੰਤਰਾਂ ਤੱਕ ਚੱਲਣੀ ਚੱਲਣੀ ਹੈ। ਪੰਜਾਬ ਦੀ ਜਿਹੜੀ ਧਰਤੀ ਹੈ, ਪੰਜ ਆਬਾਂ ਵਾਲੀ ਧਰਤੀ ਹੈ, ਇਹ ਚੱਲਣਾ ਹੀ ਕੰਮ।
ਬਿਲਕੁਲ।
ਪਰੰਤੂ ਫਿਰ ਵੀ ਜਿਹੜੀ ਇੱਕ ਫਸਲ ਦੇ ਹੇਠ ਜਿਹੜਾ ਰਕਬਾ ਵਧਾਉਣਾ, ਇਹ ਕੋਈ ਸਿਆਣਪ ਨਹੀਂ, ਸਮੇਂ ਦੀ ਲੋੜ ਹੋ ਸਕਦੀ ਆ। ਪਰੰਤੂ ਜਿਹੜੇ ਕਿਸਾਨ ਕਰ ਸਕਦੇ ਨੇ, ਉਹ ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਥੱਲੇ ਗੰਨਿਆਂ ਗੰਨਾ ਵੀ ਮਤਲਬ ਲੱਗਾ ਵਾ, ਕਣਕ ਵੀ ਲੱਗੀ ਆ, ਮੱਕੀ ਦੀ ਵੀ ਤੁਸੀਂ ਗੱਲ ਕੀਤੀ ਆ, ਪਰੰਤੂ ਜਿਹੜੀ ਮੱਕੀ ਇਸ ਰੁੱਤ ਦੀ ਹੈ, ਉਹ ਜਿਹੜੀ ਹੈ ਮੱਕੀ ਹੈ, ਇੰਨੀ ਵਧੀਆ ਗੱਲ ਨਹੀਂ। ਉਹਦਾ ਕਾਰਨ ਇਹ ਆ, ਮਸਲਾ ਸਿਰਫ ਪਾਣੀ ਦਾ ਹੈ, ਫਸਲ ਕੋਈ ਵੀ ਮਾੜੀ ਨਹੀਂ। ਜੇ ਉਹ ਫਸਲ ਜਿਹੜੀ ਆ ਸਾਡਾ ਪਾਣੀ ਜਿਹੜਾ ਵਾ, ਸਾਡਾ ਸੋਮਾ ਇਹਨੂੰ ਖਤਮ ਕਰਦੀ ਆ, ਸਾਡੀ ਜੀਵਨ ਲਈ ਖਤਰਾ ਪੈਦਾ ਕਰਦੀ ਆ, ਉਹ ਫਸਲ ਤੋਂ ਸਾਨੂੰ ਜਿਹੜਾ ਮੂੰਹ ਮੋੜਨਾ ਚਾਹੀਦਾ ਜਾਂ ਕੋਈ ਹੋਰ ਪ੍ਰਬੰਧ ਜਾਂ ਨਵੀਆਂ ਤਕਨੀਕਾਂ, ਜਾਂ ਜਿੱਦਾਂ ਸੋਇਲ ਕੰਜ਼ਰਵੇਸ਼ਨ ਵਿਭਾਗ ਆ ਸਾਡੇ ਕੋਲ, ਉਹਦੇ ਵਿੱਚ ਅੱਜ ਜਿਵੇਂ ਗੰਨਾ ਦੇਖ ਰਹੇ ਹਾਂ ਅਤੇ ਡਰਿਪ ਇਰੀਗੇਸ਼ਨ ਦੇ ਵਿੱਚ ਜਾਂ ਵੱਟਾਂ 'ਤੇ ਜਿਵੇਂ ਕਿ ਆ ਲੱਗਾ ਵਾ, ਇਸੇ ਤਰ੍ਹਾਂ ਹੀ ਉਹ ਡਰਿਪ ਇਰੀਗੇਸ਼ਨ ਵਰਗੀਆਂ ਇਸ ਤਰ੍ਹਾਂ ਦੀਆਂ ਤਕਨੀਕ ਆ, ਉਹਨਾਂ ਨੂੰ ਵਰਤਣਾ ਚਾਹੀਦਾ ਵਾ। ਜੇ ਆਪਾਂ ਪਾਣੀ, ਕਿਉਂਕਿ ਇਹ ਇਹ ਨਾਅਰਾ ਸਾਡਾ ਹੋਣਾ ਚਾਹੀਦਾ ਕਿ ਮੋਰ ਕ੍ਰੌਪ ਪਰ ਡਰੋਪ, ਵੀ ਉਹ ਪਾਣੀ, ਕਿਉਂਕਿ ਪਾਣੀ ਨੂੰ ਜੇ ਖਤਮ ਹੋ ਜਾਏਗਾ ਤਾਂ ਜਿਨ੍ਹਾਂ ਕੋਲ ਪਾਣੀ ਨਹੀਂ, ਜਿਵੇਂ ਤੁਸੀਂ ਗੱਲ ਕੀਤੀ ਸੀ, ਉਹਨਾਂ ਨੂੰ ਹੀ ਉਹਦਾ ਮੁੱਲ ਪਤਾ ਵਾ, ਉਹ ਸੱਭਿਅਤਾਵਾਂ ਜਿਹੜੀਆਂ ਉੱਥੋਂ ਨਸ਼ਟ ਹੋ ਗਈਆਂ। ਸੋ ਪਾਣੀ ਸਾਡੇ ਜੀਵਨ ਲਈ ਇੱਕ ਖਤਰਾ, ਜਿਹੜੀ ਘਾਟ ਇਹਦੀ, ਇਹ ਖਤਰਾ ਬਣ ਸਕਦਾ ਵਾ। ਸਾਨੂੰ ਫਸਲੀ ਚੱਕਰ ਦੇ ਵਿੱਚ ਵੀ ਕਿਹੜੀ ਫਸਲ ਫਿੱਟ ਬਹਿੰਦੀ ਆ, ਉਹ ਆਪਾਂ ਨੂੰ ਉਸ ਇਲਾਕੇ ਦੇ ਮੁਤਾਬਕ, ਜਿਵੇਂ ਕਿ ਆਪਾਂ ਉਹ ਦੇਖ ਲਈਏ ਵੀ ਜੇ ਦੋ ਲੱਖ ਹੈਕਟੇਅਰ ਰਕਬਾ ਸੀ ਪਹਿਲਾਂ ਝੋਨੇ ਦਾ, ਤੇ ਉਦੋਂ ਹੋਰ ਫਸਲਾਂ ਵੀ ਤਾਂ ਹੁੰਦੀਆਂ ਹੀ ਸੀ।
ਹਾਂ, ਅੱਛਾ ਡਾਕਟਰ ਸਾਹਿਬ, ਤੁਹਾਡੀ ਗੱਲ ਦਰੁਸਤ ਹੈ ਔਰ ਜਦੋਂ ਅਸੀਂ ਖੇਤੀ ਦੇ ਵਿੱਚ ਕੁਦਰਤੀ ਵਸੀਲਿਆਂ ਦੀ ਸੰਭਾਲ ਦੀ ਗੱਲ ਕਰਨੇ ਆ ਤੇ ਅਸੀਂ ਹਮੇਸ਼ਾ ਕਿਸਾਨਾਂ ਨੂੰ ਬੇਨਤੀਆਂ ਕਰਨੇ ਆ, ਕਰਨੀਆਂ ਬਣਦੀਆਂ ਵੀ, ਕਿਉਂਕਿ ਸਾਡਾ ਖੇਤੀ ਦਾ ਪ੍ਰੋਗਰਾਮ ਹੈ, ਕਿਸਾਨ ਸਾਡੇ ਨਾਲ ਸਿੱਧੇ ਤੌਰ 'ਤੇ ਜੁੜੇ ਨੇ। ਪਰ ਮੈਂ ਸਮਝਦਾ ਕਿ ਸ਼ਹਿਰਾਂ ਦੇ ਵਿੱਚ ਵੀ ਬੇਕਦਰੀ ਘੱਟ ਨਹੀਂ ਹੈ, ਚਾਹੇ ਕੁਦਰਤੀ ਵਸੀਲੇ ਪਾਣੀ ਹੈ, ਚਾਹੇ ਆਬੋ ਹਵਾ ਹੈ, ਲਗਾਤਾਰ ਸ਼ਹਿਰੀਕਰਨ ਜਿਹੜਾ ਨੁਕਸਾਨ ਪਹੁੰਚਾਉਣ ਡਿਆ। ਤੁਸੀਂ ਮਾਹਿਰ ਹੋ ਔਰ ਤੁਹਾਡਾ ਰਾਬਤਾ ਕਿਸਾਨਾਂ ਨਾਲ ਤੇ ਹੈ ਹੀ ਏ, ਸਾਡੇ ਇਸ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਵੀ ਸੁਨੇਹਾ ਦਿਓ ਜਰਾ ਬਈ ਆਪਾਂ ਇਹ ਨਹੀਂ ਕਿ ਕਿਸਾਨ ਤੇ ਸਗੋਂ ਫਸਲ ਪੈਦਾ ਕਰਦਾ, ਕਿਸਾਨ ਅਗਰ ਪਾਣੀ ਖੇਤ ਨੂੰ ਲਾਉਂਦਾ ਤੇ ਫਸਲ ਪੈਦਾ ਹੁੰਦੀ ਹੈ, ਤੇ ਪਿੰਡਾਂ ਸ਼ਹਿਰਾਂ 'ਚ ਅਸੀਂ ਤੇ ਪਾਣੀ ਦੀ ਵੇਸਟੇਜ ਬੜੀ ਕਰਨ ਡੇ ਆ। ਸੋ ਉਸ ਪੱਖੋਂ ਸਾਨੂੰ ਕਿੰਨਾ ਕੁ ਇਹਤਿਆਤ ਵਰਤਣ ਦੀ ਲੋੜ ਹੈ?
ਜੇ ਆਪਾਂ ਅੱਜ ਕਿਸਾਨ ਦੀ ਗੱਲ ਕਰ ਰਹੇ ਹਾਂ ਵੀ ਇੰਨਾ ਪਾਣੀ ਲੱਗਦਾ, ਥੱਲੇ ਜਾ ਰਿਹਾ, ਜਾਂ ਉਹਦੀ ਵੇਸਟੇਜ ਹੋ ਰਹੀ ਹੈ ਜਾਂ ਸਾਡੇ ਲਈ ਇੱਕ ਖਤਰਾ ਵਾ, ਅਤੇ ਇਹਦਾ ਜਿਹੜਾ ਸਾਰਿਆਂ ਦੀ ਜਿਹੜੀ ਉਹਦੇ ਵਿੱਚ ਭਾਗੀਦਾਰੀ ਆ।
ਬਿਲਕੁਲ।
ਇਹ ਠੀਕ ਹੈ ਕਿਤੇ ਕਿਸਾਨ ਦੀ ਥੋੜ੍ਹੀ ਜ਼ਿਆਦਾ ਹੋ ਗਈ, ਪਰ ਆਮ ਕਰਕੇ ਆਪਾਂ ਦੇਖਦੇ ਹਾਂ ਵੀ ਜਿਹੜੀ ਇੰਡਸਟਰੀ ਦੇ ਵਿੱਚ ਦੇਖੋ ਜਾਂ ਜਿਹੜਾ ਸਾਡਾ ਆਮ ਕੰਸਟਰਕਸ਼ਨ ਪਰਪਜ਼ ਹੈ, ਜਾਂ ਆਮ ਲੋਕਾਂ ਨੂੰ ਕਾਰਾਂ ਧੋਣ ਦਾ ਬਹੁਤ ਸ਼ੌਂਕ ਹੈ ਜਾਂ ਆਪਣੇ ਵਹੀਕਲ ਨੂੰ ਸਾਫ਼ ਰੱਖਣ ਚਮਕਾਉਣ ਦਾ ਬਹੁਤ ਸ਼ੌਂਕ ਹੈ, ਰੋਜ਼ ਉਹ ਕਾਰ ਗੰਦੀ ਹੁੰਦੀ ਹੈ ਅਤੇ ਦੋ ਚਾਰ ਬਾਲਟੀਆਂ ਤਾਂ ਮਾਮੂਲੀ ਜਿਹੜੀਆਂ ਉਹ ਲੱਗਦੀਆਂ ਲੱਗਦੀਆਂ ਹੋਣਗੀਆਂ, ਜ਼ਿਆਦਾ ਹੀ ਪਾਣੀ ਕਿਉਂਕਿ ਟੂਟੀ ਨਾਲ ਹੀ ਅੱਜ ਕੱਲ੍ਹ ਧੋਂਦੇ ਨੇ। ਸੋ ਉਸ ਪੱਧਰ 'ਤੇ ਭਾਵੇਂ ਕਿ ਕੁਛ ਜਿਹੜਾ ਵਾ ਇਹਦੇ ਵਿੱਚ ਨੋਰਮਸ ਜਿਹੜੇ ਆ ਸਖਤੀਆਂ ਕੀਤੀਆਂ ਵੀ ਗਈਆਂ, ਪਰੰਤੂ ਆਮ ਕਰਕੇ ਜਿਹੜਾ ਸਾਨੂੰ ਆਪਾਂ ਟੂਟੀ ਫੜਦੇ ਹਾਂ ਅਤੇ ਪਾਣੀ ਸੌਖਾ ਸ ਲਾ ਕੇ ਅਤੇ ਆਪਾਂ ਪਾਣੀ ਵੇਸਟ ਕਰਨਾ ਸ਼ੁਰੂ ਕਰ ਦਿੰਦੇ ਹਾਂ। ਸੋ ਇਕੱਲਾ ਕਿਸਾਨ ਨੂੰ ਕਹਿਣਾ ਇਹ ਵਾਜਬ ਨਹੀਂ ਗਾ, ਬਾਕੀ ਜਿਹੜੇ ਆਮ ਜਿਹੜਾ ਸਾਡੇ ਲੋਕ ਨੇ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਇਹ ਪਾਣੀ ਦੀ ਮਹੱਤਤਾ ਨੂੰ ਸਮਝਣਾ ਚਾਹੀਦਾ, ਕਿਉਂਕਿ ਜੇ ਉਹ ਪਾਣੀ ਮੁੱਕ ਜਾਵੇ ਕਿਸੇ ਦਿਨ ਮੋਟਰ 'ਚੋਂ ਤਾਂ ਉਸ ਦਿਨ ਪਤਾ ਲੱਗਦਾ ਵਾ ਵੀ ਇਹ ਪਾਣੀ ਦਾ ਮੁੱਲ ਕੀ ਹੈ, ਜਦੋਂ ਗੁਆਂਢੀਆਂ ਕੋਲ ਕਿਤੇ ਬਾਲਟੀਆਂ ਪੀਣ ਵਾਸਤੇ ਪਾਣੀ ਲੈਣਾ ਪੈਂਦਾ। ਇਸ ਕਰਕੇ ਸਾਰਿਆਂ ਨੂੰ ਇਹਦੇ ਭਾਗੀਦਾਰ ਨੇ, ਸਾਰਿਆਂ ਨੂੰ ਸਮਝ ਵਰਤਣੀ ਚਾਹੀਦੀ ਆ, ਤਾਂ ਹੀ ਜਿਹੜਾ ਪਾਣੀ ਜਿਹੜਾ ਉਹ ਬਚ ਸਕਦਾ ਵਾ। ਇਕੱਲਾ ਕਿਸਾਨ ਦੇ ਫਸਲੀ ਚੱਕਰਾਂ ਦੀਆਂ ਆਪਾਂ ਗੱਲਾਂ ਕਰੀ ਜਾਂਦੇ, ਉਹ ਠੀਕ ਹੈ ਕਿ ਜਿੱਥੇ ਜਿੱਥੇ ਉਹਨਾਂ ਦੀ ਉੱਥੇ ਪਾਣੀ ਦੀ ਵਰਤੋਂ ਜਿਹੜੀ ਜ਼ਿਆਦਾ ਹੁੰਦੀ ਆ। ਪਹਿਲੀ ਗੱਲ ਇਹ ਹੈ ਕਿ ਸਾਨੂੰ ਸੋਚ ਦੇ ਵਿੱਚ ਤਬਦੀਲੀ ਜਿਹੜੀ ਆ ਉਹ ਕਰਨੀ ਪਏਗੀ। ਜਦੋਂ ਪਾਣੀ ਨਜ਼ਰ ਆਵੇ ਤਾਂ ਸਾਨੂੰ ਇਹ ਦੇਖਣਾ ਪਏਗਾ ਕਿ ਇਹਨੂੰ ਆਪਾਂ ਬਚਾਉਣਾ ਹੈ, ਪਾਣੀ ਦੀ ਜਿਹੜੀ ਦੁਰਵਰਤੋਂ ਆ ਇਹ ਨਹੀਂ ਕਰਨੀ, ਭਾਵੇਂ ਉਹ ਖੇਤੀ ਵਾਸਤੇ ਆ, ਭਾਵੇਂ ਇੰਡਸਟਰੀ ਵਾਸਤੇ ਆ, ਭਾਵੇਂ ਪੰਛੀ ਪੀਂਦੇ, ਜਾਨਵਰ ਪੀਂਦੇ, ਕੋਈ ਵੀ ਪੀਂਦਾ, ਕਿਉਂਕਿ ਇਹ ਜੇ ਅਸੀਂ ਕੁਦਰਤ ਦੇ ਨਾਲ ਪਿਆਰ ਕਰਦੇ ਹਾਂ, ਉਸ ਕੁਦਰਤ ਦੇ ਸੋਮੇ ਦੇ ਨਾਲ ਵੀ ਸਾਨੂੰ ਜਿਹੜਾ ਉਹ ਪਿਆਰ ਕਰਨਾ ਪਊਗਾ।
ਸੋ ਲੋੜ ਏ ਕਿ ਆਪਾਂ ਆਪਣੀ ਸੋਚ ਨੂੰ, ਆਪਣੀ ਮਾਨਸਿਕਤਾ ਨੂੰ ਚੇਂਜ ਕਰੀਏ, ਆਪਣੇ ਆਲੇ ਦੁਆਲੇ ਝਾਤ ਮਾਰੀਏ ਵੀ ਕਿਹੜੇ ਕਿਸਾਨਾਂ ਨੇ ਨਵੇਂ ਢੰਗ ਅਪਣਾਏ ਹੈ ਤੇ ਉਹਨਾਂ ਨੂੰ ਲੱਭੀਏ, ਉਹਨਾਂ ਨਾਲ ਗੱਲ ਕਰੀਏ। ਮਹਿਕਮਾ ਖੇਤੀਬਾੜੀ ਹੈ, ਯੂਨੀਵਰਸਿਟੀ ਹੈ, ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਇਹਨਾਂ ਨਾਲ ਮਿਲ ਜੁਲ ਕੇ ਆਪਾਂ ਉਪਰਾਲੇ ਕਰਾਂਗੇ ਤੇ ਟੀਚੇ ਦੀ ਪ੍ਰਾਪਤੀ ਪੱਕਾ ਹੋਏਗੀ। ਬਹੁਤ ਬਹੁਤ ਮਿਹਰਬਾਨੀ ਜੀ।